ਅਸੀਂ ਸੌ ਜਾਂਦੇ ਨਾ, ਸਾਡੇ ਮੂੰਹ ਚੋਂ ਸਲਾਈਵਾ ਬੜਾ ਬਾਹਰ ਨਿਕਲਦਾ। ਉਹ ਸਾਰਾ ਜਿਹੜਾ ਸਰਾਣਾ ਲਿਆ ਹੁੰਦਾ ਤਾਂ ਸਾਰਾ ਸਰਾਣਾ ਭਰ ਜਾਂਦਾ ਹੈ ਕਈ ਵਾਰ। ਔਰ ਉਸ ਤੋਂ ਬਾਅਦ ਅਗਰ ਉਹ ਵੈਸੇ ਕਿਤੇ ਬੈਠੇ ਨੀਂਦ ਅੱਖ ਲੱਗ ਗਈ ਜਾਂ ਕਿਸੇ ਬੱਸ ਸਟੈਂਡ ਤੇ, ਕਿਸੇ ਏਅਰਪੋਰਟ ਤੇ, ਤਾਂ ਇੱਕ ਸਾਈਡ ਤੋਂ ਲਾਰ ਨਿਕਲ, ਉਹ ਬੜੀ ਐਮਬੈਰਸਿੰਗ ਫੀਲਿੰਗ ਹੁੰਦੀ ਹੈ। ਤੇ ਮੈਂ ਪੜ੍ਹ ਰਿਹਾ ਸੀ ਵੀ ਇਹਦਾ ਕਨੈਕਸ਼ਨ ਸਿੱਧਾ ਸਿੱਧਾ ਦਿਮਾਗ ਨਾਲ ਹੈ ਜੀ।
ਜਦੋਂ ਬ੍ਰੇਨ ਚੱਲ ਰਿਹਾ ਹੁੰਦਾ ਹੈ ਤੇ ਬ੍ਰੇਨ ਦੀ ਫੰਕਸ਼ਨਿੰਗ ਕਰਕੇ ਉਹ ਸਲਾਈਵਰੀ ਗਲੈਂਡਸ ਜ਼ਿਆਦਾ ਚੱਲ ਰਹੀ ਹੁੰਦੀ ਹੈ। ਜਿਨ੍ਹਾਂ ਨੂੰ ਕਫ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ, ਉਹਨਾਂ ਦਾ ਸਲਾਈਵਾ ਜ਼ਿਆਦਾ ਬਣਦਾ ਹੈ। ਥੋੜੀ ਥੋੜੀ ਦੇਰ ਬਾਅਦ ਕਈ ਵਾਰੀ ਤੇ ਉਹਨਾਂ ਨੂੰ ਸਲਾਈਵਾ ਅੰਦਰ ਲੈਣਾ ਪੈਂਦਾ, ਮੂੰਹ 'ਚ ਪਾਣੀ ਇਕੱਠਾ ਹੋ ਗਿਆ, ਉਹਨਾਂ ਨੂੰ ਅੰਦਰ ਲੈਣਾ ਪੈਂਦਾ।
ਘਰੇਲੂ ਟੋਟਕਾ ਸ਼ੇਅਰ ਕਰਨ ਲੱਗੇ ਹਾਂ, ਜਿਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਿਲਕੁਲ ਚੇਂਜ ਹੋ ਜਾਏਗੀ। ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਤੁਹਾਡੀ ਨੀਂਦ ਆਉਣੀ ਤੁਹਾਨੂੰ ਸ਼ੁਰੂ ਹੋ ਜਾਏਗੀ। ਅਗਰ ਤੁਹਾਡਾ ਪੇਟ ਖਰਾਬ ਰਹਿੰਦਾ ਹੈ ਤਾਂ ਤੁਹਾਡਾ ਪੇਟ ਸਹੀ ਹੋ ਜਾਏਗਾ। ਅਗਰ ਤੁਹਾਨੂੰ ਪਿਸ਼ਾਬ ਨਾਲ ਸੰਬੰਧਿਤ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹ ਦੂਰ ਹੋ ਜਾਏਗੀ।
ਪਾਣੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਰਾਤ ਭਰ ਭਿਗਾਉਣ ਵਾਸਤੇ ਰੱਖ ਦਿਓ ਇਹਨੂੰ। ਇਹ ਦੇਖੋ, ਲਓ ਮੈਂ ਛੱਡ ਗਿਆ, ਇਹਨੂੰ ਇਹ ਬਣਾ ਲਿਆ।
ਇਹ ਸਰਵ ਰੋਗ ਨਾਸ਼ਕ ਨੁਸਖਾ, ਫਾਰਮੂਲਾ, ਟੋਟਕਾ ਹੈ। ਇਸ ਤਰ੍ਹਾਂ ਦੀ ਕੀ ਚੀਜ਼ ਹੈ ਜੀ ਤੁਹਾਡੇ ਕੋਲ ਜਿਹੜੇ ਅੱਜ ਨੁਸਖਾ ਤੁਸੀਂ ਕਹਿ ਰਹੇ ਹੋ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਿਰਫ ਇਹ ਨੁਸਖਾ ਹੀ ਹੱਲ ਕਰ ਸਕਦਾ?
ਇਹ ਜਿਹੜੇ ਔਰਗਨਸ ਹੈਗੇ, ਜਦੋਂ ਇਹ ਠੀਕ ਕੰਮ ਕਰਨ, ਤੁਹਾਡਾ ਲੀਵਰ ਠੀਕ ਕੰਮ ਕਰੇ, ਕਿਡਨੀ ਠੀਕ ਕੰਮ ਕਰੇ, ਦਿਮਾਗ ਠੀਕ ਕੰਮ ਕਰੇ, ਖਾਣਾ ਠੀਕ ਪਚ ਜੇ, ਸਾਹ ਠੀਕ ਚੱਲਦਾ ਹੋਵੇ, ਇਹ ਸਾਰੀ ਚੀਜ਼ਾਂ ਇੱਕ ਹੀ ਕਾੜੇ ਦੇ ਨਾਲ ਤੁਸੀਂ 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਪੀਣਾ, ਇਹ ਸਾਰੀ ਚੀਜ਼ਾਂ ਤੁਹਾਡੀਆਂ ਠੀਕ ਹੁੰਦੀਆਂ। ਕਿਡਨੀ ਡੈਮੇਜ ਹੋਏਗੀ, ਯੂਰਿਨ ਦਾ ਟੈਸਟ ਕਰਾਓਗੇ, ਉਹਦੇ 'ਚ ਪ੍ਰੋਟੀਨ ਆ ਜਾਏਗੀ, ਅਲਟਰਾਸਾਊਂਡ 'ਚ ਪਤਾ ਲੱਗ ਜਾਏਗਾ ਪੱਥਰੀ ਆ ਗਈ। ਹੌਲੀ ਹੌਲੀ ਜੇ ਪੱਥਰੀ ਦਾ ਇਲਾਜ ਨਹੀਂ ਕਰੋਗੇ, ਕਿਡਨੀ ਦੇ ਫੰਕਸ਼ਨਸ ਖਰਾਬ ਹੋਣੇ ਸ਼ੁਰੂ ਹੋ ਜਾਣਗੇ, ਸੀਰਮ ਕ੍ਰੈਟਿਨਿਨ ਖਰਾਬ ਹੋ ਜਾਏਗਾ, ਬਲੱਡ ਯੂਰੀਆ ਨਾਈਟ੍ਰੋਜਨ ਖਰਾਬ ਹੋ ਜਾਏਗਾ, ਇਹ ਚੀਜ਼ਾਂ ਖਰਾਬ ਹੋ ਜਾਣਗੀਆਂ, ਪਿਸ਼ਾਬ ਵਿੱਚ ਪ੍ਰੋਟੀਨ ਆਉਣ ਲੱਗ ਜਾਏਗੀ, ਫਿਰ ਉਹ ਨੈਕਸਟ ਸਟੇਜ ਆ ਜਾਂਦੀ ਹੈ, ਉਹਨੂੰ ਮੈਨੇਜ ਕਰਨਾ। ਫਿਰ ਇੱਕ ਪ੍ਰੋਬਲਮ ਹੁੰਦੀ ਹੈ ਸਾਡੀ ਗਦੂਦ ਦੀ, ਇਹ ਵੀ ਉੱਥੇ ਪ੍ਰੋਸਟੇਟ ਦੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ।
ਬੜੀ ਪ੍ਰੋਬਲਮ ਹੈ ਜੀ
ਉਮਰ ਵਧਣ ਨਾਲ ਪ੍ਰੋਸਟੇਟ ਹਾਰਡ ਹੋ ਜਾਂਦਾ ਹੈ, ਉਹਦੇ ਨਾਲ ਉਹਦਾ ਕਿੱਦਾਂ ਪਤਾ ਲੱਗਦਾ ਹੈ ਕਿ ਪਿਸ਼ਾਬ ਦੀ ਧਾਰ ਨਹੀਂ ਬਣਦੀ। ਇਹ ਮਲਟੀ ਵਿਟਾਮਿਨ ਤੇ ਇਸ ਤੋਂ ਉੱਤੇ ਹੈ ਹੀ ਨਹੀਂ ਜੀ ਕੋਈ। ਇਹ ਤੇ ਇੱਕ ਚਮਚ ਲੈ ਲਈ, ਪੂਰੀ ਥਕਾਵਟ ਦੂਰ ਹੈ ਸਰੀਰ ਦੀ, ਕਿਉਂਕਿ ਤੁਹਾਡੇ ਔਰਗਨ ਗਰੀਸ ਹੋ ਗਏ ਨਾ। ਜਦੋਂ ਤੁਹਾਡੀ ਮਸ਼ੀਨ ਨੂੰ ਹੀ ਗਰੀਸ ਮਿਲ ਗਈ, ਤੇਲ ਮਿਲ ਗਿਆ, ਕੀ ਹੋਏਗਾ? ਉਹ ਆਪਣੀ ਪੂਰੀ ਸਪੀਡ ਨਾਲ ਚੱਲੇਗੀ। ਇਹ ਉਹ ਕੰਮ ਕਰਦਾ ਫਿਰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੇ ਨਾਲ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ, ਅਜਿਹਾ ਘਰੇਲੂ ਟੋਟਕਾ ਸ਼ੇਅਰ ਕਰਨ ਲੱਗੇ ਹਾਂ, ਜਿਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਿਲਕੁਲ ਚੇਂਜ ਹੋ ਜਾਏਗੀ। ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਤੁਹਾਡੀ ਨੀਂਦ ਆਉਣੀ ਤੁਹਾਨੂੰ ਸ਼ੁਰੂ ਹੋ ਜਾਏਗੀ। ਅਗਰ ਤੁਹਾਡਾ ਪੇਟ ਖਰਾਬ ਰਹਿੰਦਾ ਹੈ ਤਾਂ ਤੁਹਾਡਾ ਪੇਟ ਸਹੀ ਹੋ ਜਾਏਗਾ। ਅਗਰ ਤੁਹਾਨੂੰ ਪਿਸ਼ਾਬ ਨਾਲ ਸੰਬੰਧਿਤ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹ ਦੂਰ ਹੋ ਜਾਏਗੀ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ, ਜਿਹੜੇ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਮਾਡਰਨ ਲੋਕਾਂ ਦੇ ਦੇਸੀ vaid ਦੇ ਤੌਰ ਤੇ ਵੀ ਜਾਣੇ ਜਾਂਦੇ ਨੇ ਔਰ ਉਹਨਾਂ ਨੂੰ ਚਮਨਪ੍ਰਾਸ਼ ਕਿੰਗ ਵੀ ਕਿਹਾ ਜਾਂਦਾ ਹੈ। ਡਾਕਟਰ ਸਾਹਿਬ, ਇੱਕ ਵਾਰ ਫੇਰ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਫਰੂਕੀ ਜੀ, ਤੇ ਨਾਲੇ ਹੀ ਸ਼ਰੋਤਾਵਾਂ ਦਾ ਜਿਹੜੇ ਸੁਣਨ ਵਾਲੇ ਸਾਡੇ ਇੰਨਾ ਪਿਆਰ ਮਾਣ ਬਖਸ਼ਦੇ ਹੈ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਡਾਕਟਰ ਸਾਹਿਬ, ਇਹ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਸਾਡੇ ਮੂਹਰੇ ਰੱਖਿਆ ਹੈ, ਤੁਸੀਂ ਇਹ ਗੱਲ ਕਹੀ ਹੈ ਕਿ ਇਹ ਸਰਵ ਰੋਗ ਨਾਸ਼ਕ ਨੁਸਖਾ ਫਾਰਮੂਲਾ ਟੋਟਕਾ ਹੈ। ਇਸ ਤਰ੍ਹਾਂ ਦੀ ਕੀ ਚੀਜ਼ ਹੈ ਜੀ ਤੁਹਾਡੇ ਕੋਲ ਜਿਹੜੇ ਅੱਜ ਨੁਸਖਾ ਤੁਸੀਂ ਕਹਿ ਰਹੇ ਹੋ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਿਰਫ ਇਹ ਨੁਸਖਾ ਹੀ ਹੱਲ ਕਰ ਸਕਦਾ, ਸਿਰਫ ਇੱਕ ਨੁਸਖਾ ਹੱਲ ਕਰ ਸਕਦਾ?
ਬਿਲਕੁਲ ਠੀਕ ਗੱਲ ਹੈ। ਮੈਂ ਨਾ 17 ਚੀਜ਼ਾਂ ਹੈਗੀਆਂ ਜਿਹੜੀਆਂ ਦਿਖਾ ਰਿਹਾ, ਵੈਸੇ ਫਾਰਮੂਲੇ 'ਚ 20 ਚੀਜ਼ਾਂ ਪੈਂਦੀਆਂ ਟੋਟਲ।
ਠੀਕ ਹੈ ਜੀ। ਠੀਕ ਹੈ,
17 ਚੀਜ਼ਾਂ 'ਚੋਂ ਸਾਰੀ ਚੀਜ਼ਾਂ ਹੈ ਜਿਹੜੇ ਅਲੱਗ-ਅਲੱਗ ਸਰੀਰ ਦੇ ਜਿਹੜੇ ਅੰਗ ਹੈਗੇ ਸਾਡੇ ਇੰਪੋਰਟੈਂਟ ਅੰਗ ਕੀ ਹੈ? ਦਿਮਾਗ ਹੈ, ਡਾਈਜੈਸਟਿਵ ਸਿਸਟਮ ਹੈ, ਫੇਫੜੇ ਹੈ, ਪਿਸ਼ਾਬ ਹੈ, ਕਿਡਨੀ ਹੋ ਗਈਆਂ, ਲੀਵਰ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ,
ਇਹ ਜਿਹੜੇ ਔਰਗਨਸ ਹੈਗੇ, ਜਦੋਂ ਇਹ ਠੀਕ ਕੰਮ ਕਰਨ, ਤੁਹਾਡਾ ਲੀਵਰ ਠੀਕ ਕੰਮ ਕਰੇ, ਕਿਡਨੀ ਠੀਕ ਕੰਮ ਕਰੇ, ਦਿਮਾਗ ਠੀਕ ਕੰਮ ਕਰੇ, ਖਾਣਾ ਠੀਕ ਪਚ ਜੇ, ਸਾਹ ਠੀਕ ਚੱਲਦਾ ਹੋਵੇ, ਇਹ ਸਾਰੀ ਚੀਜ਼ਾਂ ਇੱਕ ਹੀ ਕਾੜੇ ਦੇ ਨਾਲ ਤੁਸੀਂ 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਪੀਣਾ, ਇਹ ਸਾਰੀ ਚੀਜ਼ਾਂ ਤੁਹਾਡੀਆਂ ਠੀਕ ਹੁੰਦੀਆਂ।
ਠੀਕ ਹੈ, ਕੀ ਬਾਤ, ਠੀਕ ਹੈ,
ਤੇ ਜਿਹੜੀ ਹੋਰ ਪ੍ਰੋਬਲਮ ਵੀ ਹੈਗੀਆਂ, ਜਿਵੇਂ ਕੋਈ ਗੱਠ ਬਣ ਜਾਂਦੀ ਹੈ, ਕਿਤੇ ਵੀ ਲਾਈਪੋਮਾ ਬਣ ਜਾਂਦਾ ਹੈ, ਉਹਦੇ ਤੇ ਵੀ ਕੰਮ ਕਰਦਾ।
ਹਾਂਜੀ, ਲਿਪੋਮਾ ਅੱਜ ਕੱਲ੍ਹ ਬੜਾ ਚੱਲਦਾ।
ਐਵੇਂ ਸਾਰੀ ਚੀਜ਼ਾਂ 'ਚ ਜਿਹੜੀ ਜਿਹੜੀ ਚੀਜ਼ ਅਸੀਂ ਦਿੰਨੇ ਆ ਮਰੀਜ਼ ਨੂੰ, ਜਿਹੜੇ ਟੋਟਕੇ ਮੈਂ ਅੱਜ ਤੱਕ ਦੱਸੇ ਆ, ਜਿਹੜੀ ਉਹ ਕਾਲੀ ਡੈਰੀ ਵਾਲੀ ਟੋਟਕੇ ਦੱਸੇ ਆ, ਉਹ ਸਾਰੇ ਇਕੱਠੇ ਕਰਕੇ ਇੱਕ ਐਸਾ ਫਾਰਮੂਲਾ ਬਣਾ ਲਿਆ ਜਿਹਦੀ 2 ਚਮਚ ਪੇਸ਼ੈਂਟ ਸਵੇਰੇ ਲੈ ਲੇ, 2 ਚਮਚ ਸ਼ਾਮ ਨੂੰ ਲੈ ਲੇ, ਉਹ ਬਿਲਕੁਲ ਫਿਟ ਰਹੇਗਾ, ਐਵੇਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਿਹਨੂੰ ਖਤਰਾ ਹੈ ਕਿ ਕੋਈ ਮੈਨੂੰ ਐਸੀ ਬਿਮਾਰੀ ਨਾ ਲੱਗ ਜੇ ਜਿਹੜੀ ਨਾ ਮੁਰਾਦ ਬਿਮਾਰੀ ਹੈ, ਉਹਦੇ ਉੱਤੇ ਵੀ ਇਹ ਕੰਮ ਕਰਦਾ, ਕਿਉਂਕਿ ਇਹ ਬੋਡੀ ਨੂੰ ਪੂਰਾ ਐਲਕਲਾਈਨ ਬਣਾ ਦਿੰਦਾ।
ਠੀਕ ਹੈ।
ਜਿਹੜੀ ਐਵੇਂ ਦੀ ਬਿਮਾਰੀਆਂ ਆਉਂਦੀਆਂ, ਉਹ ਤਾਂ ਆਉਂਦੀਆਂ ਜਦੋਂ ਬੋਡੀ ਦੇ ਅੰਦਰ ਐਸਿਡ ਵੱਧਦਾ।
ਐਲਕਲਾਈਨ ਐਸਿਡ ਕੀ ਹੁੰਦਾ ਜੀ?
ਜਦੋਂ ਸਰੀਰ ਵਿੱਚ ਐਸਿਡ ਬਣਦਾ, ਉਹ ਖੂਨ ਵਿੱਚ ਆ ਜਾਂਦਾ ਤੇ ਬੋਡੀ ਦੀ ਐਸਿਡਿਟੀ ਵੱਧਦੀ ਹੈ।
ਸਾਨੂੰ ਕਿਵੇਂ ਪਤਾ ਲੱਗੇ ਜੀ ਵੀ ਤੇਜ਼ਾਬ ਬਣਨਾ ਸ਼ੁਰੂ ਹੋ ਗਿਆ, ਐਸਿਡ ਬਣਨਾ ਸ਼ੁਰੂ ਹੋ ਗਿਆ?
ਦੇਖੋ, ਪਹਿਲੇ ਤੇ ਖਾਣਾ ਪਚਣਾ ਬੰਦ ਹੋ ਜਾਂਦਾ ਸਭ ਤੋਂ ਪਹਿਲੇ।
ਤੇਜ਼ਾਬ ਵਾਲਾ ਦੀ ਨਿਸ਼ਾਨੀ ਹੈ ਜੀ।
ਖਾਣਾ ਪਚਣਾ ਬੰਦ ਹੋ ਜਾਏਗਾ, ਉਹ ਗਰਮ ਪਾਣੀ ਪੀ, ਅਜਵੈਨ ਖਾ, ਉਸ ਤੋਂ ਬਾਅਦ ਵੀ ਠੀਕ ਨਹੀਂ ਹੁੰਦਾ।
ਠੀਕ ਹੈ,
ਉਹ ਫਿਰ ਉਹਨੂੰ ਡਕਾਰ ਆਣੇ ਸ਼ੁਰੂ ਹੋ ਜਾਣਗੇ ਖੱਟੇ ਖੱਟੇ, ਮੂੰਹ 'ਚ ਪਾਣੀ ਆਉਣਾ ਸ਼ੁਰੂ ਹੋ ਜਾਏਗਾ, ਉੱਥੋਂ ਬਿਮਾਰੀਆਂ ਦੀ ਸ਼ੁਰੂਆਤ ਹੋ ਜਾਂਦੀ ਹੈ।
ਠੀਕ ਹੈ,
ਜਦੋਂ ਇਹ ਸਟੇਜ ਆ ਜਾਂਦੀ ਹੈ, ਫਿਰ ਬੰਦੇ ਨੂੰ ਕੋਲੈਸਟਰੋਲ ਵੱਧਦਾ, ਵਧਿਆ ਕੋਲੈਸਟਰੋਲ ਲੀਵਰ 'ਚ ਜਾਂਦਾ, ਫੈਟੀ ਲੀਵਰ ਬਣਦਾ, ਪ੍ਰੋਟੀਨ ਬਾਹਰ ਆਉਣ ਲੱਗ ਜਾਏਗੀ ਯੂਰਿਨ ਦੇ ਮਾਧਿਅਮ ਤੋਂ। ਫਿਰ ਕੀ ਹੋਏਗਾ? ਉਹਦੇ ਪਿਸ਼ਾਬ ਵਿੱਚ ਝੱਗ ਬਣਨ ਲੱਗ ਜਾਏਗੀ।
ਠੀਕ ਹੈ।
ਕੋਲੈਸਟਰੋਲ ਵਧੇਗਾ, ਨਾੜੀਆਂ 'ਚ ਜਾਏਗਾ, ਹਾਰਟ ਦੀ ਬਲੋਕੇਜ ਹੋਏਗੀ, ਚਲਦੇ ਹੋਏ ਸਾਹ ਤੁਰਨ ਲੱਗ ਜਾਏਗਾ, ਉਹਨੂੰ ਐ ਲੱਗੇਗਾ ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ, ਪਰ ਉਹ ਹਾਰਟ ਦੀ ਪ੍ਰੋਬਲਮ ਹੁੰਦੀ ਹੈ। ਇਹ ਸਾਰੀ ਪ੍ਰੋਬਲਮਸ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਤੇ ਇਹ ਘਰੇ ਬਣਾ ਸਕਦੇ ਹੋ। ਇਹ ਸਾਰੀ ਚੀਜ਼ਾਂ ਲੈ ਕੇ ਇਹਨੂੰ ਉਬਾਲ ਲਓ ਚੰਗੀ ਤਰ੍ਹਾਂ, ਰਾਤੀ ਭਿਗੋ ਕੇ ਰੱਖ ਦਿਓ, ਸਵੇਰੇ ਉਬਾਲ ਲਓ ਔਰ ਇਹਦਾ ਕਾੜਾ ਘਰੇ ਪੀ ਸਕਦੇ ਹੋ। ਜਿਹੜੇ ਨਹੀਂ ਬਣਾ ਸਕਦੇ, ਇਹ ਸਾਰੀ ਚੀਜ਼ਾਂ ਇਕੱਠੀ ਨਹੀਂ ਕਰ ਸਕਦੇ, ਕਿਉਂਕਿ ਇੰਪੋਰਟੈਂਟ ਚੀਜ਼ਾਂ। ਦੇਖੋ, ਇਹਦੇ 'ਚ ਛੋਟੀ ਹਰੜ ਹੈ, ਇਹ ਵੀ ਦੇਖੋ, ਛੋਟੀ ਹਰੜ ਪਾਈ ਹੈ, ਵੱਡੀ ਹਰੜ ਹੋ ਗਈ, ਬਹੇੜਾ ਹੋ ਗਿਆ, ਠੀਕ ਹੈ ਜੀ, ਪੁਨਰਨਵਾ ਹੋ ਗਿਆ, ਸ਼ੰਖ ਪੁਸ਼ਪੀ ਹੋ ਗਿਆ, ਇੱਧਰ ਕਚਨਾਰ ਹੋ ਗਈ। ਇਹ ਉਹ ਸਾਰੀ ਚੀਜ਼ਾਂ ਹੈ ਜਿਹੜੀ ਅਲੱਗ-ਅਲੱਗ ਔਰਗਨ। ਇਹ ਲਓ, ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਲਓ ਪਾਖੜਾ ਹੋ ਗਿਆ। ਇਹ ਸਾਰੀ ਚੀਜ਼ਾਂ ਜਦੋਂ ਇਸ ਕਾੜੇ 'ਚ ਪੈ ਜਾਂਦੀਆਂ, ਇਹਨੂੰ ਸਰਵ ਰੋਗਨਾਸ਼ਕ ਕਾੜਾ ਬਣਾ ਦਿੰਦੀਆਂ। ਸਾਰੇ ਰੋਗਾਂ ਦੇ ਉੱਤੇ ਕੰਮ ਕਰਨ ਵਾਲਾ, ਤੁਹਾਡੇ ਸਿਸਟਮ ਨੂੰ ਠੀਕ ਕਰਨ ਵਾਲਾ। ਜਦੋਂ ਇਹ ਸਾਰਾ ਸਿਸਟਮ ਠੀਕ ਹੋ ਜਾਂਦਾ ਹੈ, ਸਰੀਰ ਨੂੰ ਕੋਈ ਬਿਮਾਰੀ ਹੀ ਨਹੀਂ ਲੱਗਦੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਦੋਂ ਇਹ ਸਾਰਾ ਸਿਸਟਮ ਠੀਕ ਹੋ ਗਿਆ, ਬਿਮਾਰੀ ਤਾਂ ਕੋਈ ਲੱਗਣੀ ਨਹੀਂ, ਪਰ ਇਸ ਵੇਲੇ ਨਾ ਜੀ ਜਦੋਂ ਬਹੁਤ ਸਾਰੇ ਲੋਕਾਂ ਦੇ ਸਾਨੂੰ ਫੋਨ ਵੀ ਆਏ ਨੇ, ਉਹ ਕਹਿੰਦੇ ਜਦੋਂ ਅਸੀਂ ਸੌ ਜਾਂਦੇ ਨਾ, ਸਾਡੇ ਮੂੰਹ ਚੋਂ ਸਲਾਈਵਾ ਬੜਾ ਬਾਹਰ ਨਿਕਲਦਾ, ਉਹ ਸਾਰਾ ਜਿਹੜਾ ਸਰਾਣਾ ਲਿਆ ਹੁੰਦਾ ਤਾਂ ਸਾਰਾ ਸਰਾਣਾ ਭਰ ਜਾਂਦਾ ਕਈ ਵਾਰ, ਔਰ ਉਸ ਤੋਂ ਬਾਅਦ ਅਗਰ ਉਹ ਵੈਸੇ ਕਿਤੇ ਬੈਠੇ ਨੀਂਦ ਅੱਖ ਲੱਗ ਗਈ ਜਾਂ ਕਿਸੇ ਬੱਸ ਸਟੈਂਡ ਤੇ, ਕਿਸੇ ਏਅਰਪੋਰਟ ਤੇ, ਤਾਂ ਇੱਕ ਸਾਈਡ ਤੋਂ ਲਾਰ ਨਿਕਲ, ਉਹ ਬੜੀ ਐਮਬੈਰਸਿੰਗ ਫੀਲਿੰਗ ਹੁੰਦੀ ਹੈ। ਤੇ ਮੈਂ ਪੜ੍ਹ ਰਿਹਾ ਸੀ ਵੀ ਇਹਦਾ ਕਨੈਕਸ਼ਨ ਸਿੱਧਾ ਸਿੱਧਾ ਦਿਮਾਗ ਨਾਲ ਹੈ ਜੀ।
ਦੇਖੋ, ਜਦੋਂ ਤੁਹਾਡਾ ਦਿਮਾਗ ਨਹੀਂ ਸੌਂਦਾ, ਦਿਮਾਗ ਕੰਮ ਕਰ ਰਿਹਾ ਹੁੰਦਾ, ਜਿਹੜਾ ਦਿਮਾਗ ਦੀ ਤੁਸੀਂ ਗੱਲ ਕੀਤੀ ਹੈ, ਜਦੋਂ ਨਹੀਂ ਸੌਂਦਾ ਤੇ ਸਾਡੀ ਸਲਾਈਵਰੀ ਗਲੈਂਡ ਕੰਮ ਕਰਦੀ ਰਹਿੰਦੀ ਹੈ, ਉਹ ਸਲਾਈਵਾ ਬਣਾਉਂਦੀਆਂ ਰਹਿੰਦੀਆਂ। ਜਦੋਂ ਅਸੀਂ ਸੁੱਤੇ ਹੁੰਦੇ ਆ, ਰੈਸਟ ਮੋਡ ਤੇ ਹੁੰਦੇ ਆ, ਇਹ ਗਲੈਂਡ ਕੰਮ ਤੇ ਤਾਂ ਵੀ ਕਰ ਰਹੀਆਂ ਹੁੰਦੀਆਂ, ਪਰ ਕੰਮ ਘੱਟ ਕਰ ਰਹੀਆਂ ਹੁੰਦੀਆਂ। ਜਦੋਂ ਬ੍ਰੇਨ ਚੱਲ ਰਿਹਾ ਹੁੰਦਾ ਹੈ ਤੇ ਬ੍ਰੇਨ ਦੀ ਫੰਕਸ਼ਨਿੰਗ ਕਰਕੇ ਉਹ ਸਲਾਈਵਰੀ ਗਲੈਂਡਸ ਜ਼ਿਆਦਾ ਚੱਲ ਰਹੀਆਂ ਹੁੰਦੀਆਂ। ਜਿਨ੍ਹਾਂ ਨੂੰ ਕਫ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਡਾਈਜੈਸ਼ਨ ਦੀ ਪ੍ਰੋਬਲਮ ਹੈ, ਉਹਨਾਂ ਦਾ ਸਲਾਈਵਾ ਜ਼ਿਆਦਾ ਬਣਦਾ ਹੈ। ਥੋੜੀ ਥੋੜੀ ਦੇਰ ਬਾਅਦ ਕਈ ਵਾਰੀ ਤੇ ਉਹਨਾਂ ਨੂੰ ਸਲਾਈਵਾ ਅੰਦਰ ਲੈਣਾ ਪੈਂਦਾ, ਮੂੰਹ 'ਚ ਪਾਣੀ ਇਕੱਠਾ ਹੋ ਗਿਆ, ਉਹਨਾਂ ਨੂੰ ਅੰਦਰ ਲੈਣਾ ਪੈਂਦਾ। ਉਹਦੇ ਉੱਤੇ ਵੀ ਇਹ ਕੰਮ ਕਰਦਾ।
ਪਰ ਕਈ ਵਾਰ, ਬਹੁਤ ਵਾਰ ਦੇਖਿਆ ਜੀ, ਮੈਨੂੰ ਇੱਕ ਬੜਾ ਅਜੀਬ ਫੋਨ ਆਇਆ, ਉਹ ਕਹਿੰਦੇ ਵੀ ਜਦੋਂ ਵੀ ਆਪਣੇ ਬੱਚੇ ਨੂੰ ਪਿਆਰ ਕਰਦਾ, ਪੁਚਕਾਰਦਾ ਜਾਂ ਕਈ ਵਾਰ ਉਹਨਾਂ ਦੀ ਗੱਲ੍ਹ ਤੇ ਕਿਸ ਕਰ ਲੈਂਦੇ ਆ, ਤਾਂ ਉਹਦੇ ਫਿੰਸੀਆਂ ਹੋ ਜਾਂਦੀਆਂ ਨੇ।
ਦੇਖੋ, ਉਹ ਇਨਫੈਕਸ਼ਨ ਹੈ। ਕਈ ਵਾਰੀ ਇਨਫੈਕਸ਼ਨ ਹੋ ਜਾਂਦਾ। ਸਾਡੇ ਸਕਿਨ ਦੇ ਥੱਲੇ ਪੋਰਸ ਹੈਗੇ। ਜਦੋਂ ਅਸੀਂ ਕਿਸ ਕਰਨੇ ਆ ਜਾਂ ਟੱਚ ਕਰਨੇ ਆ ਬੱਚੇ ਨੂੰ, ਉਹਦੀ ਸਕਿਨ ਬੜੀ ਸੈਂਸਿਟਿਵ ਹੁੰਦੀ ਹੈ। ਉਹ ਬੈਕਟੀਰੀਆ ਉਹ ਸਕਿਨ ਦੇ ਉੱਤੇ ਜਾਂਦਾ ਹੈ। ਸਾਡੇ ਮੂੰਹ ਤੋਂ ਲੈ ਕੇ ਤੇ ਟਾਇਲਟ ਵਾਲੀ ਜਗ੍ਹਾ ਤੱਕ ਕਰੋੜੋ ਬੈਕਟੀਰੀਆ ਹੈਗੇ ਜਿਹੜੇ ਹੈਗੇ। ਉਹ ਵੈਸੇ ਬੈਕਟੀਰੀਆ ਹਾਰਮਫੁਲ ਹੈ, ਪਰ ਸਾਡੇ ਵਾਸਤੇ ਫਾਇਦੇਮੰਦ ਹੈ, ਉਹ ਹੋਣੇ ਚਾਹੀਦੇ ਹੈ। ਪਰ ਜਦੋਂ ਅਸੀਂ ਐਵੇਂ ਦਾ ਕੋਈ ਐਕਸ਼ਨ ਕਰਨੇ ਆ ਸੌਫਟ ਸਕਿਨ ਦੇ ਉੱਤੇ, ਤੇ ਉੱਥੇ ਉਹ ਐਲਰਜੀਕ ਰਿਐਕਸ਼ਨ ਹੁੰਦਾ ਹੈ, ਉੱਥੇ ਉਹ ਗਰੋ ਕਰ ਜਾਂਦੇ ਆ, ਬੱਚੇ ਦੀ ਇਮਿਊਨਿਟੀ ਠੀਕ ਨਹੀਂ ਹੁੰਦੀ, ਫਿਰ ਉਹ ਉਹਦੇ ਉੱਤੇ ਇਨਫੈਕਸ਼ਨ ਹੋ ਕੇ ਉਹ ਫਿੰਸੀ ਜਾਂ ਐਵੇਂ ਦਾ ਰੂਪ ਲੈ ਲੈਂਦੇ ਆ। ਜੀ।
ਅੱਛਾ, ਤੇ ਡਾਕਟਰ ਸਾਹਿਬ, ਫਿਰ ਜਦੋਂ ਇਹ ਲਾਰ ਵਾਲੀ ਅਸੀਂ ਜਿਹੜੀ ਅੱਜ ਸਵਾਲ ਆਇਆ ਹੈ, ਤੇ ਇਹ ਲਾਰ ਜਦੋਂ ਡਿੱਗਦੀ ਹੈ ਜਾਂ ਬੇਮਤਲਬ ਡਿੱਗਣੀ ਸ਼ੁਰੂ ਹੋ ਜਾਂਦੀ ਹੈ ਸੌਂਦੇ ਹੋਏ, ਬੈਠੇ ਹੋਏ, ਕਈ ਵਾਰ ਗੱਲ ਕਰਦੇ ਹੋਏ, ਤੇ ਫਿਰ ਇਹ ਖਤਰਨਾਕ ਬਿਮਾਰੀ ਵੱਲ ਇਸ਼ਾਰਾ ਹੈ ਜਾਂ ਨਹੀਂ?
ਨਹੀਂ, ਐਸਾ ਕੋਈ ਇਸ਼ਾਰਾ ਨਹੀਂ ਹੈ, ਪਰ ਇਹਨੂੰ ਆਪਾਂ ਠੀਕ ਕਰ ਲੈਣਾ ਚਾਹੀਦਾ। ਰੂਟੀਨ ਵਿੱਚ ਨਹੀਂ ਡਿੱਗਣੀ ਚਾਹੀਦੀ। ਜੇ ਇਹ ਡਿੱਗ ਰਹੀ ਹੈ, ਇਹਨੂੰ ਠੀਕ ਕਰ ਲਓ। ਘਰੇਲੂ ਨੁਸਖੇ ਦੀ ਗੱਲ ਕਰੀਏ ਤੇ ਇਲਾਇਚੀ ਮੂੰਹ 'ਚ ਰੱਖ ਲਓ, ਉਹਦੇ ਨਾਲ ਠੀਕ ਹੋ ਜਾਂਦੀ ਹੈ। ਨਹੀਂ ਤੇ ਤੁਸੀਂ ਆਪਣੇ ਡਾਈਜੈਸਟਿਵ ਸਿਸਟਮ ਦੇ ਉੱਤੇ ਕੰਮ ਕਰੋ, ਤ੍ਰਿਫਲਾ ਰੋਜ਼ ਲੈਣਾ ਸ਼ੁਰੂ ਕਰ ਦਿਓ, ਉਹਦੇ ਨਾਲ ਠੀਕ ਹੋ ਜਾਂਦੀ ਹੈ। ਇੱਕ ਆਯੁਰਵੇਦ ਵਿੱਚ ਕਿਰਿਆ ਗੰਡੂਸ਼, ਗੰਡੂਸ਼ ਕਹਿੰਦੇ ਆ ਆਇਲ ਪੁਲਿੰਗ ਨੂੰ। ਮੂੰਹ 'ਚ ਆਇਲ ਪਾਇਆ, ਸਵੇਰੇ ਸਰੋਂ ਦਾ ਤੇਲ ਲਿੱਤਾ, ਉਹਦੇ ਨਾਲ ਕੁੱਲਾ ਕਰ ਲਿਆ।
ਸਰੋਂ ਦੇ ਤੇਲ ਨਾਲ ਕੁਰਲਾ?
ਸਰੋਂ ਦੇ ਤੇਲ ਨਾਲ ਕੁੱਲਾ ਕਰ ਲਿਆ।
ਗੰਡੂਸ।
ਗੰਡੂਸ਼। ਸਰੋਂ ਦਾ ਤੇਲ ਥੋੜਾ ਜਿਹਾ ਮੂੰਹ 'ਚ ਲਿੱਤਾ, ਜਿਵੇਂ ਆਪਾਂ ਕੁੱਲੀ ਕਰਨੇ ਆ, ਚੰਗੀ ਤਰ੍ਹਾਂ ਤੇਲ ਲੈ ਕੇ ਚੰਗੀ ਤਰ੍ਹਾਂ ਘੁਮਾਇਆ, ਉਸ ਤੋਂ ਬਾਅਦ ਉਹਨੂੰ ਸਪਿਲ ਆਊਟ ਕਰਤਾ। ਉਹਦੇ ਨਾਲ ਵੀ ਸਲਾਈਵਰੀ ਗਲੈਂਡਸ ਐਕਟਿਵ ਹੋ ਜਾਂਦੀਆਂ, ਆਪਣੇ ਨਾਰਮਲ ਸਟੇਜ ਤੇ ਆ ਜਾਂਦੀਆਂ ਤੇ ਉਹ ਵੀ ਠੀਕ ਕਰਦੀਆਂ। ਜਿਹੜੇ ਐਸੇ ਬੈਕਟੀਰੀਆ ਹੈ ਜੋ ਉੱਥੇ ਹਾਰਮ ਪਹੁੰਚਾ ਰਹੇ ਆ, ਉਹ ਮਰ ਜਾਂਦੇ ਆ ਤੇ ਇਹ ਬਿਲਕੁਲ ਠੀਕ ਹੋ ਜਾਂਦੀ ਹੈ।
ਤੇਲ ਕਿਹੜਾ ਹੋਣਾ ਚਾਹੀਦਾ?
ਸਰੋਂ ਦਾ ਤੇਲ।
ਕੱਲੇ ਸਰੋਂ ਦਾ?
ਕੱਲੋ ਸਰੋਂ ਦਾ ਤੇਲ ਬਹੁਤ ਹੈ। ਹਾਂ, ਬਹੁਤ ਕਾਰਗਰ ਹੈ ਜੀ। ਹਾਂ ਜੀ, ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਕਈ ਵਾਰ ਹੁੰਦਾ ਜੀ ਜਦੋਂ ਸਿਸਟਮ ਸਾਡਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਸੀਂ ਕਹਿ ਰਹੇ ਹੋ ਵੀ ਕਿਡਨੀ ਦੇ ਫੰਕਸ਼ਨ ਵੀ ਬਹੁਤ ਜ਼ਰੂਰੀ ਨੇ, ਤੇ ਕਿਡਨੀ ਵਾਲੇ ਪਾਸੇ ਨੂੰ ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੀ ਕਿਡਨੀ ਹੈਗੀ ਹੈ ਜਿਹੜੀ ਹੁਣ ਖਰਾਬ ਹੋਣ ਦੀ ਪਹਿਲੀ ਸਟੇਜ 'ਚ ਪਹੁੰਚ ਚੁੱਕੀ ਹੈ ਜਾਂ ਪਹੁੰਚਣ ਵਾਲੀ ਹੈ? ਤੁਸੀਂ ਬਹੁਤ ਸਾਰੇ ਪਹਿਲਾਂ ਦੱਸਿਆ ਵੀ ਪਿਸ਼ਾਬ ਵਗੈਰਾ ਠੀਕ ਨਹੀਂ ਆਉਂਦਾ, ਆਮ ਬੰਦਾ ਕਿਵੇਂ ਪਹਿਚਾਣ ਕਰੇ ਜੀ?
ਦੇਖੋ, ਜਿਹੜੀ ਕਿਡਨੀ ਦੀ ਪ੍ਰੋਬਲਮ ਹੈ, ਪਿਸ਼ਾਬ ਦੀ ਪ੍ਰੋਬਲਮ ਹੁੰਦੀ ਹੈ ਨਾ, ਉਸ ਪ੍ਰੋਬਲਮ ਵਿੱਚ ਪੇਸ਼ੈਂਟ ਦੇ ਝੱਗ ਬਣਨ ਲੱਗ ਜਾਂਦੀ ਹੈ, ਇੱਕ ਪ੍ਰੋਬਲਮ ਹੈ। ਦੂਜੀ ਪ੍ਰੋਬਲਮ ਹੈ ਧਾਰ ਠੀਕ ਨਹੀਂ ਬਣਦੀ। ਤੀਜੀ ਪ੍ਰੋਬਲਮ ਹੈ ਕਿਡਨੀ ਦੀ ਫੰਕਸ਼ਨਿੰਗ ਘਟ ਗਈ ਹੈ। ਸਭ ਤੋਂ ਪਹਿਲਾ ਇਸ਼ਾਰਾ ਜਿਹੜਾ ਹੈ, ਉਹ ਅਗਰ ਤੁਹਾਡੀ ਝਾਗ ਬਣਨ ਲੱਗ ਗਈ ਹੈ, ਪਿਸ਼ਾਬ ਵਿੱਚ ਬਦਬੂ ਆਉਣ ਲੱਗ ਗਈ ਹੈ ਜਾਂ ਪਿਸ਼ਾਬ ਵਿੱਚ ਕੋਈ ਲਾਲੀ ਆ ਗਈ ਹੈ, ਇਹਦਾ ਮਤਲਬ ਕੋਈ ਨਾ ਕੋਈ ਕਿਡਨੀ ਦੀ ਡਿਜ਼ੀਜ਼ ਹੈ। ਜਿਹੜੀ ਮੇਨ ਪ੍ਰੋਬਲਮਸ ਹੁੰਦੀਆਂ, ਉਹ ਪਹਿਲੇ ਪੇਟ ਦਰਦ ਹੁੰਦਾ ਪੇਸ਼ੈਂਟ ਨੂੰ, ਉਹ ਜਦੋਂ ਅਲਟਰਾਸਾਊਂਡ ਕਰਾਉਂਦਾ ਉਹ ਪੱਥਰੀ ਹੈ। ਛੋਟੀ ਪੱਥਰੀ ਹੁੰਦੀ ਹੈ, ਆਪਣੇ ਆਪ ਨਿਕਲ ਜਾਂਦੀ ਹੈ। ਜੇ ਪੱਥਰੀ ਵੱਡੀ ਹੋ ਜੇ ਤੇ ਫਿਰ ਉਹ ਕੱਢਣੀ ਪੈਂਦੀ ਹੈ ਜੜੀ ਬੂਟੀਆਂ ਦੇ ਨਾਲ। ਇਹਦੇ ਵਾਸਤੇ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਵੱਡੀ ਤੋਂ ਵੱਡੀ ਪੱਥਰੀ ਤੁਸੀਂ ਦਵਾਈ ਦੇ ਕੇ ਕੱਢ ਸਕਦੇ ਹੋ, ਪਰ ਟਾਈਮ ਰਹਿੰਦੇ, ਕਿਉਂਕਿ ਜਿਵੇਂ ਜਿਵੇਂ ਪੱਥਰ ਵੱਡਾ ਹੁੰਦਾ ਜਾਏਗਾ ਉਹ ਕਿਡਨੀ ਨੂੰ ਖਰਾਬ ਕਰੇਗਾ।
ਬਣ ਕਿਉਂ ਜਾਂਦੀ ਜੀ ਪੱਥਰੀ?
ਕੈਲਸ਼ੀਅਮ ਕਰਕੇ ਬਣਦੀ ਹੈ। ਕਿਡਨੀ ਦਾ ਕੰਮ ਹੈ ਨਾ ਫਿਲਟਰ ਕਰਨਾ। ਪੌਣੀ ਦਾ ਕੀ ਕੰਮ ਹੈ ਸਾਡੀ? ਚਾਹ ਪਾਉਂਦੇ ਆ, ਉੱਤੋਂ ਪੱਤੀ ਅਲੱਗ ਕਰ ਦਿੰਦੀ ਹੈ, ਸਾਫ਼ ਚਾਹ ਥੱਲੇ ਕਰ ਦਿੰਦੀ ਹੈ। ਉਹ ਜਦੋਂ ਪੱਤੀ ਇਕੱਠੀ ਹੁੰਦੀ ਰਵੇ, ਤੁਸੀਂ ਉਸ ਪੌਣੀ ਨੂੰ ਨਾ ਸਾਫ਼ ਕਰੋ, ਉਹਨੂੰ ਬੰਦ ਕਰੇਗੀ, ਹੌਲੀ ਹੌਲੀ ਉੱਥੇ ਇਕੱਠੀ ਹੋਣ ਲੱਗ ਜਾਂਦੀ। ਸੇਮ ਕੰਮ ਕਿਡਨੀ 'ਚ ਹੁੰਦਾ ਹੈ। ਜਿਹੜੇ ਡਸਟ ਪਾਰਟੀਕਲਸ ਹੈ, ਕੈਲਸ਼ੀਅਮ ਆਕਸਾਲੇਟਸ ਹੁੰਦੇ ਹੈ, ਉਹ ਇੱਕ ਜਗ੍ਹਾ ਇਕੱਠੇ ਹੋਣ ਲੱਗ ਜਾਣ, ਉਹ ਕਿਡਨੀ ਪ੍ਰੋਪਰ ਸਾਫ਼ ਨਾ ਕਰ ਰਹੀ ਹੋਵੇ, ਉੱਪਰੋਂ ਪਿਸ਼ਾਬ ਦਾ ਦੌਰ ਪੂਰਾ ਜ਼ੋਰ ਨਾ ਪੈ ਰਿਹਾ ਹੋਵੇ, ਤੇ ਉਹ ਇਕੱਠੇ ਹੋਣ ਲੱਗ ਜਾਂਦੇ ਤੇ ਉਹ ਹੌਲੀ ਹੌਲੀ ਪੱਥਰ ਬਣਾ ਦਿੰਦੇ ਆ। ਪੱਥਰ ਬਣਨ ਲੱਗ ਗਿਆ, ਜਿਹੜੀ ਪੱਥਰੀ ਕਹਿੰਦੇ ਆਪਾਂ, ਉਹ ਹੋਣ ਲੱਗ ਗਿਆ, ਉਹਦੇ ਨਾਲ ਡੈਮੇਜ ਹੋਏਗੀ ਕਿਡਨੀ, ਕਿਡਨੀ ਡੈਮੇਜ ਹੋਏਗੀ, ਯੂਰਿਨ ਦਾ ਟੈਸਟ ਕਰਾਓਗੇ, ਉਹਦੇ 'ਚ ਪ੍ਰੋਟੀਨ ਆ ਜਾਏਗੀ, ਅਲਟਰਾਸਾਊਂਡ ਵਿੱਚ ਪਤਾ ਲੱਗ ਜਾਏਗਾ ਪੱਥਰੀ ਆ ਗਈ। ਹੌਲੀ ਹੌਲੀ ਜੇ ਪੱਥਰੀ ਦਾ ਇਲਾਜ ਨਹੀਂ ਕਰੋਗੇ, ਕਿਡਨੀ ਦੇ ਫੰਕਸ਼ਨਸ ਖਰਾਬ ਹੋਣੇ ਸ਼ੁਰੂ ਹੋ ਜਾਣਗੇ, ਸੀਰਮ ਕ੍ਰੈਟਿਨਿਨ ਖਰਾਬ ਹੋ ਜਾਏਗਾ, ਬਲੱਡ ਯੂਰੀਆ ਨਾਈਟ੍ਰੋਜਨ ਖਰਾਬ ਹੋ ਜਾਏਗਾ, ਇਹ ਚੀਜ਼ਾਂ ਖਰਾਬ ਹੋ ਜਾਣਗੀਆਂ, ਪਿਸ਼ਾਬ ਵਿੱਚ ਪ੍ਰੋਟੀਨ ਆਉਣ ਲੱਗ ਜਾਏਗੀ, ਫਿਰ ਉਹ ਨੈਕਸਟ ਸਟੇਜ ਆ ਜਾਂਦੀ ਹੈ, ਉਹਨੂੰ ਮੈਨੇਜ ਕਰਨਾ। ਫਿਰ ਇੱਕ ਪ੍ਰੋਬਲਮ ਹੁੰਦੀ ਹੈ ਸਾਡੀ ਗਦੂਦ ਦੀ, ਇਹ ਵੀ ਉੱਥੇ ਹੀ ਪ੍ਰੋਸਟੇਟ ਦੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ, ਉਮਰ ਵਧਣ ਨਾਲ ਪ੍ਰੋਸਟੇਟ ਹਾਰਡ ਹੋ ਜਾਂਦਾ ਹੈ।
ਬੜੀ ਪ੍ਰੋਬਲਮ ਹੈ ਜੀ।
ਉਹਦੇ ਨਾਲ ਉਹਦਾ ਕਿੱਦਾਂ ਪਤਾ ਲੱਗਦਾ ਹੈ ਕਿ ਪਿਸ਼ਾਬ ਦੀ ਧਾਰ ਨਹੀਂ ਬਣਦੀ।
ਜਦੋਂ ਧਾਰ ਬਣਨੀ ਬੰਦ ਹੋ ਜਾਂਦੀ ਹੈ, ਪਿਸ਼ਾਬ ਕਛਹਿਰੇ 'ਚ ਡਿੱਗਣ ਲੱਗ ਜਾਂਦਾ ਹੈ, ਯੂਰਿਨ ਕਰਨ ਤੋਂ ਬਾਅਦ ਵੀ 2, 4, 5 ਬੂੰਦਾਂ ਬਾਅਦ 'ਚ ਡਿੱਗਦੀਆਂ, ਉਹ ਵੀ ਇੱਕ ਸਿੰਪਟਮ ਹੈ ਕਿ ਕਿਤੇ ਨਾ ਕਿਤੇ ਪ੍ਰੋਸਟੇਟ ਦੀ ਪ੍ਰੋਬਲਮ ਸ਼ੁਰੂ ਹੋ ਗਈ ਹੈ। ਉਹਨੂੰ ਵੀ ਸਮੇਂ ਰਹਿੰਦੇ ਆਪਾਂ ਕਰੈਕਟ ਕਰ ਸਕਦੇ ਹਾਂ। ਮੇਨ ਜਿਹੜੀ ਪ੍ਰੋਬਲਮਸ ਹੈ, ਉਹ ਇਹੀ ਪ੍ਰੋਬਲਮ ਹੈ, ਪ੍ਰੋਟੀਨ ਆ ਗਈ, ਕਿਡਨੀ ਹੌਲੀ ਹੌਲੀ ਕੰਮ ਕਰਨਾ ਬੰਦ ਕਰ ਰਹੀ ਹੈ, ਪੱਥਰੀ ਹੋ ਗਈ ਹੈ ਜਾਂ ਪ੍ਰੋਸਟੇਟ ਦੀ ਪ੍ਰੋਬਲਮ ਹੋ ਗਈ ਹੈ। ਇਸ ਤੋਂ ਬਾਅਦ ਜਿਹੜੀ ਪ੍ਰੋਬਲਮਸ ਆਉਂਦੀਆਂ, ਉਹ ਪ੍ਰੋਬਲਮ ਵਿੱਚ ਕਿਤੇ ਨਾ ਕਿਤੇ ਕਿਡਨੀ ਫੇਲੀਅਰ। ਅਗਰ ਇਹ ਚੀਜ਼ਾਂ ਨੂੰ ਅਸੀਂ ਇਗਨੋਰ ਕਰਨੇ ਆ ਤੇ ਹੌਲੀ ਹੌਲੀ ਕਿਡਨੀ ਕੰਮ ਕਰਨਾ ਬੰਦ ਕਰ ਦਿੰਦੀ ਹੈ। GFR ਹੁੰਦਾ ਹੈ ਗਲੋਮੇਰੂਲਸ ਫਿਲਟਰੇਸ਼ਨ ਰੇਟ, ਉਹਦਾ ਮਤਲਬ ਹੈ ਪਿਸ਼ਾਬ ਕਿੰਨਾ ਬਣ ਰਿਹਾ ਇੱਕ ਮਿੰਟ ਵਿੱਚ। ਉਹ ਜਿੰਨਾ ਬਣਦਾ ਹੁੰਦਾ ਹੈ, ਉਸ ਤੋਂ ਘੱਟ ਹੋ ਜੇ ਬਣਨਾ ਤੇ ਇਹਦਾ ਮਤਲਬ ਹੈ ਉਹ ਕਿਡਨੀ ਹੌਲੀ ਹੌਲੀ ਖਰਾਬ ਹੋ ਗਈ ਹੈ। ਉਹਦੇ ਵਾਸਤੇ ਫਿਰ ਅਸੀਂ ਟੈਸਟ ਕਰਾ ਲੈਂਦੇ ਆ, ਅਲੱਗ-ਅਲੱਗ ਟੈਸਟ ਹੈ, ਉੱਥੋਂ ਪਤਾ ਲੱਗ ਜਾਂਦਾ ਕਿੰਨੀ ਕਿਡਨੀ ਡੈਮੇਜ ਹੈ। ਪੁਰਾਣੇ ਆਯੁਰਵੈਦਿਕ ਡਾਕਟਰਸ ਜਿਹੜੇ ਅੱਛੇ ਹੁਣ ਪ੍ਰੈਕਟਿਸ ਕਰਦੇ ਆ, ਉਹ ਨਬਜ ਵੇਖ ਕੇ ਦੱਸ ਦਿੰਦੇ ਆ। ਪੈਰਾਂ 'ਚ ਸੋਜਾ ਆ ਗਿਆ, ਉੱਥੋਂ ਦੱਸ ਦਿੰਦੇ ਆ ਭਾਈ ਕਿਡਨੀ ਦੀ ਪ੍ਰੋਬਲਮ ਹੋ ਸਕਦੀ ਹੈ। ਉੱਥੋਂ ਹੀ ਅਸੈਸਮੈਂਟ ਲੈ ਲੈਂਦੇ ਆ ਵੀ ਕਿਡਨੀ ਦੀ ਪ੍ਰੋਬਲਮ ਹੈ। ਤੇ ਉਹ ਜੜੀ ਬੂਟੀਆਂ ਆਯੁਰਵੇਦ 'ਚ ਹੈਗੀਆਂ, ਜਿਵੇਂ ਗੋਖਰੂ ਹੈ, ਪੁਨਰਨਵਾ ਹੈ, ਚੰਦਰਪ੍ਰਭਾ ਵਟੀ ਹੈ, ਉਹ ਚੀਜ਼ਾਂ ਹੈਗੀਆਂ ਜਿਹੜੀ ਕਿਡਨੀ ਨੂੰ ਠੀਕ ਕਰਦੀਆਂ। ਪਿੱਪਲ ਸੱਕ ਹੈ, ਪਿੱਪਲ ਦੀ ਸੱਕ ਹੈ ਪਿੱਪਲ ਸੱਕ, ਕੱਲਾ ਪਿੱਪਲ ਸੱਕ ਪਾਣੀ ਚ ਉਬਾਲ ਕੇ ਲੈਣ ਲੱਗ ਜਾਓ, ਕਿਡਨੀ ਨੂੰ ਠੀਕ ਕਰਦੀ ਹੈ। ਗੋਖਰੂ ਦਾ ਪਾਊਡਰ ਬਣਾ ਲਓ ਇਹਦਾ, ਇਹਨੂੰ ਪਾਣੀ ਚ ਉਬਾਲ ਕੇ ਪੀਣ ਲੱਗ ਜਾਓ, ਕਿਡਨੀ ਨੂੰ ਠੀਕ ਕਰਦਾ ਹੈ। ਤੇ ਜਦੋਂ ਇਹ ਚੀਜ਼ਾਂ ਤੁਸੀਂ ਯੂਜ਼ ਕਰਦੇ ਹੋ ਤੇ ਕਿਡਨੀ ਦੀ ਕੋਈ ਵੀ ਪ੍ਰੋਬਲਮ ਹੈ, ਉਹ ਠੀਕ ਹੁੰਦੀ ਹੈ। ਮੈਂ ਨਹੀਂ ਕਹਿ ਰਿਹਾ, ਆਯੁਰਵੇਦ ਕਹਿੰਦਾ ਹੈ ਵੀ ਉਹ ਪ੍ਰੋਬਲਮ ਦੇ ਉੱਤੇ ਇਹ ਕੰਮ ਕਰਦਾ ਹੈ। ਪੁਨਰਨਵਾ ਕੰਮ ਕਰਦਾ ਹੈ, ਪਿੱਪਲ ਸੱਕ ਕੰਮ ਕਰਦਾ ਹੈ। ਫਿਰ ਜਿਵੇਂ ਲੀਵਰ ਹੈ, ਜਿਵੇਂ ਕਿ ਆਪਾਂ ਕਿਡਨੀ ਦੀ ਗੱਲ ਕੀਤੀ, ਲੀਵਰ ਦੀ ਗੱਲ ਕਰ ਲੈਂਦੇ ਹਾਂ। ਲੀਵਰ ਵਿੱਚ ਮੇਨ ਚੀਜ਼, ਕੋਈ ਵੀ ਲੀਵਰ ਦੀ ਦਵਾਈ ਦੇਖੋ ਤੁਸੀਂ ਆਯੁਰਵੇਦ ਦੀ, ਉਹਦੇ 'ਚ ਇੱਕ ਚੀਜ਼ ਜ਼ਰੂਰ ਮਿਲੇਗੀ, ਉਹ ਹੈ ਭੂਮੀ ਆਂਵਲਾ।
ਹਾਂਜੀ ਹਾਂ, ਬਿਲਕੁਲ ਠੀਕ।
ਇੱਕ ਚੀਜ਼ ਜ਼ਰੂਰ ਮਿਲੇਗੀ, ਉਹ ਹੈ ਕਾਲਮੇਘ।
ਠੀਕ ਹੈ।
ਇਹ ਰਾਮਬਾਣ ਔਸ਼ਧੀਆਂ ਹੈ। ਫੈਟੀ ਲੀਵਰ ਗ੍ਰੇਡ 1 ਹੈ, ਗ੍ਰੇਡ 2 ਹੈ, ਗ੍ਰੇਡ 3 ਹੈ, ਸਿਰੋਸਿਸ ਆਫ ਲੀਵਰ ਹੈ, ਤੁਹਾਡੇ ਅਲਟਰਾਸਾਊਂਡ ਵਿੱਚ ਹਿਪੈਟੋਮੈਗਾਲੀ ਆ ਗਿਆ, ਫੈਟੀ ਲੀਵਰ ਆ ਗਿਆ, ਜਾਂ ਤੁਸੀਂ ਫਾਈਬਰੋ ਸਕੈਨ ਕਰਾਇਆ ਹੈ, ਉਹਦੀ ਇਲਾਸਟਿਸਿਟੀ ਹਾਰਡ ਹੋ ਗਈ, ਤੁਹਾਨੂੰ ਡਾਕਟਰ ਨੇ ਕਹਿਤਾ ਵੀ ਇਹ ਲੀਵਰ ਖਰਾਬ ਹੋਣ ਵਾਲੇ ਪਾਸੇ ਚੱਲ ਰਿਹਾ, ਤੁਸੀਂ ਸ਼ੁਰੂ ਕਰੋ ਇਮੀਡੀਏਟਲੀ, ਇਮੀਡੀਏਟਲੀ ਰਿਜ਼ਲਟ ਮਿਲਦਾ ਹੈ। ਵੱਡੀ ਹਰੜ, ਛੋਟੀ ਹਰੜ, ਆਂਵਲਾ, ਬਹੇੜਾ, ਇਹ ਸਾਰੀ ਚੀਜ਼ਾਂ ਡਾਈਜੈਸ਼ਨ ਸਿਸਟਮ ਨੂੰ ਠੀਕ ਕਰਦੀਆਂ। ਇੱਕ ਤੇ ਲੀਵਰ ਨੂੰ ਸਪੋਰਟ ਮਿਲ ਗਈ, ਉੱਪਰੋਂ ਤੁਸੀਂ ਭੂਮੀ ਆਂਵਲਾ ਦੇਤਾ, ਉੱਪਰੋਂ ਤੁਸੀਂ ਕਾਲਮੇਘ ਦੇਤਾ, ਕੰਮ ਬਣ ਗਿਆ। ਜਿਹੜਾ ਐਕਸਟਰਾ ਪਾਣੀ ਇਕੱਠਾ ਹੋ ਰਿਹਾ ਹੈ, ਜਿਹੜਾ ਲੀਵਰ ਦੇ ਉੱਤੇ ਲੋਡ ਪਾਉਣ ਵਾਲੀ ਚੀਜ਼ਾਂ ਹੈ, ਪ੍ਰੋਟੀਨ ਹੈ, ਫੈਟ ਹੈ, ਕਾਰਬੋਹਾਈਡਰੇਟ ਹੈ, ਕਚਨਾਰ ਦਿਓਗੇ, ਐਕਸਟਰਾ ਫੈਟ ਨੂੰ ਬਰਨ ਕਰ ਦੇਗਾ। ਤੁਸੀਂ ਨਾਲੇ ਨਾਲੇ ਉਹ ਫੈਕਟਰ ਨੂੰ ਟੱਚ ਕਰ ਰਹੇ ਹੋ। ਲੀਵਰ ਖਰਾਬ ਕਿਉਂ ਹੋ ਰਿਹਾ ਹੈ? ਐਕਸਟਰਾ ਫੈਟ ਜਾ ਰਿਹਾ ਹੈ। ਕਿਵੇਂ ਖਤਮ ਹੋਏਗਾ? ਕਚਨਾਰ ਦੇਤੀ। ਲੀਵਰ ਨੂੰ ਕੌਣ ਠੀਕ ਕਰੇਗਾ? ਲੀਵਰ ਨੂੰ ਠੀਕ ਕਰੇਗਾ ਜੀ ਭੂਮੀ ਆਂਵਲਾ, ਕਾਲਮੇਘ, ਉਹ ਵੀ ਚੀਜ਼ ਪਈ ਹੈ। ਅਗਰ ਐਕਸਟਰਾ ਪਾਣੀ ਬਣਨਾ ਸ਼ੁਰੂ ਹੋ ਗਿਆ, ਉਹਨੂੰ ਕੌਣ ਬਾਹਰ ਕੱਢੇਗਾ? ਗੋਖਰੂ ਬਾਹਰ ਕੱਢੇਗਾ, ਪੁਨਰਨਵਾ ਬਾਹਰ ਕੱਢੇਗਾ। ਲੀਵਰ ਦਾ ਕੰਮ ਇੱਕ ਪਾਸੇ ਖੂਨ ਬਣਾਉਣਾ ਹੈ, ਖੂਨ ਕੌਣ ਬਣਾਏਗਾ? ਪੁਨਰਨਵਾ ਬਣਾਏਗਾ। ਇਹ ਸਾਰਾ ਇੱਕ ਐਸਾ ਮਿਕਸਚਰ ਹੈ ਕਿ ਜਿਹੜਾ ਹਰ ਸਿਸਟਮ ਦੇ ਉੱਤੇ ਕੰਮ ਕਰਦਾ ਹੈ।
ਹਰ ਸਿਸਟਮ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਠੀਕ ਕਰਦਾ ਹੈ।
ਠੀਕ ਹੈ।
ਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਜਦੋਂ ਕਿਡਨੀ ਵਾਲੇ ਪਾਸੇ ਨੂੰ ਬੰਦਾ ਤੁਰਦਾ ਹੈ, ਖਰਾਬ ਹੁੰਦੀ ਹੈ, ਤਾਂ ਉਸ ਵੇਲੇ ਇੱਕ ਸਟੇਜ ਇਸ ਤਰ੍ਹਾਂ ਦੀ ਆਉਂਦੀ ਹੈ ਮਰੀਜ਼ ਦੇ, ਜਦੋਂ ਨਹੀਂ ਦੇਖਭਾਲ ਠੀਕ ਨਾਲ ਹੁੰਦੀ ਜਾਂ ਨਹੀਂ ਕੀ ਕਈ ਵਾਰ ਟ੍ਰੀਟਮੈਂਟ ਠੀਕ ਹੁੰਦਾ, ਉਹਦਾ ਡਾਇਲਿਸਿਸ ਹੋਣ ਲੱਗ ਜਾਂਦਾ। ਕੀ ਆਯੁਰਵੇਦ ਦੇ ਵਿੱਚ ਹੱਲ ਹੈ ਕਿ ਜਿਹੜਾ ਬੰਦਾ ਇੱਕ ਵਾਰ ਡਾਇਲਿਸਿਸ ਤੇ ਚਲਿਆ ਗਿਆ, ਕੀ ਉਹਦੀ ਵਾਪਸੀ ਸੰਭਵ ਹੈ? ਬੜੀ ਇਮਾਨਦਾਰੀ ਨਾਲ ਜਿਹੜਾ ਮੈਨੂੰ ਲੱਗਦਾ ਹੈ ਜਵਾਬ ਇਹ ਤਾਂ ਤੁਹਾਨੂੰ ਦੇਣਾ ਚਾਹੀਦਾ, ਕਿਉਂਕਿ ਬਹੁਤ ਕਨਫਿਊਜ਼ਨ ਕ੍ਰੀਏਟ ਕੀਤੀ ਹੋਈ ਹੈ ਇਸ ਵੇਲੇ।
ਦੇਖੋ, ਡਾਇਲਿਸਿਸ ਦਾ ਪਹਿਲੇ ਤੇ ਕ੍ਰਾਈਟੀਰੀਆ ਕੀ ਹੈ, ਇਹ ਦੇਖਣਾ ਹੁੰਦਾ ਹੈ।
ਠੀਕ ਹੈ,
ਜਦੋਂ ਵੀ ਤੁਸੀਂ ਦੇਖਦੇ ਹੋ ਨਾ ਕਿਸੇ ਦੀ ਕਿਡਨੀ ਖਰਾਬ ਹੋਈ ਹੈ, ਉੱਥੇ ਦੋ ਮੇਨ ਕ੍ਰਾਈਟੀਰੀਆ ਚੂਜ਼ ਹੁੰਦੇ ਆ। ਇੱਕ ਕ੍ਰਾਈਟੀਰੀਆ ਚੂਜ਼ ਹੁੰਦਾ ਸੀਰਮ ਕ੍ਰੈਟਿਨਿਨ ਕਿੰਨਾ ਵੱਧ ਗਿਆ, ਇੱਕ ਕ੍ਰਾਈਟੀਰੀਆ ਚੂਜ਼ ਹੁੰਦਾ ਪੋਟਾਸ਼ੀਅਮ ਕਿੰਨਾ ਹੋ ਗਿਆ ਬੋਡੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਡਾਇਲਿਸਿਸ ਕਰਦੇ ਆ, ਕ੍ਰੈਟਿਨਿਨ ਨੂੰ ਘਟਾਉਂਦੇ ਆ, ਪੋਟਾਸ਼ੀਅਮ ਨੂੰ ਬੈਲੈਂਸ ਕਰਦੇ ਆ। ਇਹ ਹੋਏ ਕਿਉਂ ਹੈ? ਕਿਉਂਕਿ ਕਿਡਨੀ ਆਪਣਾ ਕੰਮ ਠੀਕ ਨਹੀਂ ਕਰ ਰਹੀ।
ਠੀਕ ਹੈ,
ਉਸ ਕਿਡਨੀ ਦੇ ਕੰਮ ਨੂੰ ਠੀਕ ਕਰਨ ਵਾਸਤੇ ਕੀ ਕੋਈ ਦਵਾਈ ਇੱਧਰ ਹੈਗੀ? ਨਹੀਂ ਹੈ। ਜਦੋਂ ਦਵਾਈ ਨਹੀਂ ਹੈ ਉਸ ਪਾਸੇ, ਤੇ ਉਹ ਡਾਇਲਿਸਿਸ ਵਾਲੇ ਪਾਸੇ ਤੁਰ ਪੈਂਦੇ ਆ।
ਠੀਕ ਹੈ,
ਕਿਡਨੀ ਦਾ ਹੋਰ ਕੀ ਕੰਮ ਹੈ? ਕੈਲਸ਼ੀਅਮ ਬਣਾਉਣ ਦਾ ਇੱਕ ਚੈਨਲ ਪ੍ਰੋਸੈਸ ਹੈ, ਬਲੱਡ ਬਣਾਉਣ ਦਾ ਇੱਕ ਪ੍ਰੋਸੈਸ ਹੈ।
ਠੀਕ ਹੈ।
ਉਹ ਵੀ ਚੀਜ਼ਾਂ ਜਦੋਂ ਕਿਡਨੀ ਛੱਡ ਦਿੰਦੀ ਹੈ, ਤੁਸੀਂ ਦੇਖੋ ਜਿਹੜਾ ਪੇਸ਼ੈਂਟ ਡਾਇਲਿਸਿਸ ਤੇ ਹੈ ਉਹਨੂੰ ਬਲੱਡ ਦੇ ਇੰਜੈਕਸ਼ਨਸ ਲੱਗ ਰਹੇ ਹੈ ਬਲੱਡ ਵਧਾਉਣ ਵਾਸਤੇ, ਜਾਂ ਡਾਇਲਿਸਿਸ ਦੇ ਟਾਈਮ ਤੇ ਖੂਨ ਚੜਾਉਂਦੇ ਹੈ।
ਖੂਨ ਚੜਾਉਂਦੇ, ਬਿਲਕੁਲ ਠੀਕ ਹੈ ਜੀ।
ਠੀਕ ਹੈ ਜੀ। ਕੈਲਸ਼ੀਅਮ ਦੀ ਰੈਗੂਲਰ ਦਵਾਈ ਖਾ ਰਿਹਾ ਹੁੰਦਾ ਹੈ ਪੇਸ਼ੈਂਟ। ਇਹ ਚੀਜ਼ਾਂ ਨੂੰ ਉਹ ਸਪੋਰਟਿਵ ਟਰੀਟਮੈਂਟ ਅਸੀਂ ਦੇ ਰਹੇ ਹੁੰਦੇ ਆ, ਪਰ ਪਰਮਾਨੈਂਟ ਉਧਰ ਸੋਲੂਸ਼ਨ ਨਹੀਂ ਹੈ। ਪਰ ਆਯੁਰਵੇਦ 'ਚ ਉਹ ਜੜੀ ਬੂਟੀਆਂ ਹੈ, ਉਹ ਰਿਕਮੈਂਡੇਸ਼ਨ ਹੈ, ਆਯੁਰਵੇਦ ਦੀ ਕਿਤਾਬ ਵਿੱਚ ਸਾਫ਼ ਲਿਖਿਆ ਹੈ, ਅਗਰ ਤੁਹਾਡਾ ਕ੍ਰੈਟਿਨਿਨ ਵੱਧ ਰਿਹਾ, ਉਸ ਕ੍ਰੈਟਿਨਿਨ ਨੂੰ ਘੱਟ ਕਰਨ ਵਾਸਤੇ ਉਹ ਜੜੀ ਬੂਟੀਆਂ ਹੈਗੀਆਂ ਜਿਹੜੀ ਉਸ ਕ੍ਰੈਟਿਨਿਨ ਨੂੰ ਕਮ ਕਰਦੀਆਂ ਉਹਦੇ ਉੱਤੇ ਤੇ ਉਹਨੂੰ ਘਟਾਉਂਦੀਆਂ। ਐਕਸਟਰਾ ਪਾਣੀ ਜਿਹੜਾ ਇਕੱਠਾ ਹੋ ਰਿਹਾ ਬੋਡੀ 'ਚ, ਫਿਲਟਰ ਨਹੀਂ ਹੋ ਰਿਹਾ, ਪੇਟ ਫੁੱਲ ਜਾਂਦਾ, ਉਹਦੇ ਵਾਸਤੇ ਜੜੀ ਬੂਟੀਆਂ ਆਯੁਰਵੇਦ 'ਚ ਹੈਗੀਆਂ ਜਿਹੜਾ ਐਕਸਟਰਾ ਪਾਣੀ ਕੱਢਦੀਆਂ, ਜਿਹੜਾ ਕ੍ਰੈਟਿਨਿਨ ਦੇ ਲੈਵਲ ਨੂੰ ਡਾਊਨ ਕਰਦੀਆਂ, ਬਸ਼ਰਤੇ ਪੇਸ਼ੈਂਟ ਰਿਲੀਜੀਅਸਲੀ, ਮਤਲਬ ਧਰਮ ਮੰਨ ਕੇ ਦਵਾਈ ਖਾਵੇ।
ਜੀ ਜੀ ਜੀ। ਪੇਟ ਫੁੱਲ ਜਾਂਦਾ ਜੀ। ਓਕੇ,
ਇਹ ਨਹੀਂ ਬਈ ਅੱਜ ਖਾ ਲਈ ਤੇ ਇੱਕ ਦਿਨ ਖਾ ਲਈ ਤੇ ਚੈੱਕ ਕਰ ਲਿਆ ਡਾਕਟਰ ਸਾਹਿਬ ਮਹੀਨੇ ਤੋਂ ਮੈਂ ਦਵਾਈ ਖਾ ਰਿਹਾ, ਆਰਾਮ ਤੇ ਆਇਆ ਨਹੀਂ, ਮੇਰੇ ਤੇ ਡਾਇਲਿਸਿਸ ਹੋ ਰਿਹਾ। ਉਹ ਨਹੀਂ। ਡਾਇਲਿਸਿਸ ਵਾਲੇ ਮਰੀਜ਼ ਨੂੰ ਪੁੱਛੋ ਕਦੋਂ ਤੋਂ ਡਾਇਲਿਸਿਸ ਕਰਾ ਰਿਹਾ, ਉਹ ਕਹਿੰਦਾ ਜੀ ਮੈਨੂੰ 3 ਸਾਲ ਹੋ ਗਏ ਡਾਇਲਿਸਿਸ।
ਓਕੇ,
ਫਿਰ ਉੱਥੇ ਕਿਉਂ ਨਹੀਂ ਪੁੱਛਿਆ ਵੀ ਇਹ ਕਦੋਂ ਬੰਦ ਹੋਏਗਾ? ਉਹ ਇਹ ਸੋਚਦਾ ਵੀ vaid ਨੇ ਕੋਈ ਦਵਾਈ ਦਿੱਤੀ ਹੈ, ਪਤਾ ਨਹੀਂ ਐਸੀ ਕਿਹੜੀ ਚੀਜ਼ ਦਿੱਤੀ, ਮੇਰੀ ਮਹੀਨੇ 'ਚ ਕਿਡਨੀ ਵਾਪਸੀ ਹੋ ਜੇ। ਇਹ ਨਹੀਂ ਹੁੰਦਾ, ਟਾਈਮ ਲੱਗਦਾ, ਪਰ ਬਹੁਤ ਚੰਗੇ ਰਿਜ਼ਲਟ ਹੈ ਆਯੁਰਵੇਦ ਵਿੱਚ ਤੇ ਡਾਇਲਿਸਿਸ ਦੀ ਡਿਊਰੇਸ਼ਨ ਵੀ ਘਟ ਸਕਦੀ ਹੈ।
ਜੀ ਜੀ।
ਜੀ
ਅੱਛਾ, ਤੇ ਫਿਰ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਵੀ ਤੁਸੀਂ ਦੱਸੀਆਂ ਨੇ, ਤੁਹਾਡਾ ਹਮੇਸ਼ਾ ਪ੍ਰੈਫਰੈਂਸ ਇਹੀ ਹੁੰਦਾ ਕਿ ਘਰ ਦੇ ਵਿੱਚ ਇਹ ਸਾਰੀ ਚੀਜ਼ਾਂ ਸੈੱਟ ਕਰੋ।
ਬਿਲਕੁਲ ਘਰ ਵਿੱਚ ਬਣਾਉਣੀ ਚਾਹੀਦੀ ਹੈ।
ਹਾਂਜੀ,
ਮੈਂ ਤੇ ਕਹਿੰਦਾ ਹੀ ਨਹੀਂ ਇਹ ਲਓ, ਇਹ ਤੇ ਉਹਨਾਂ ਵਾਸਤੇ ਲੈਣਾ ਚਾਹੀਦਾ। ਦੇਖੋ ਮੈਂ ਤੁਹਾਨੂੰ ਦੱਸਣਾ, ਤੁਸੀਂ ਇੱਕ ਕੰਚ ਦਾ ਬਰਤਨ ਲੈ ਲਓ ਕੋਈ ਵੀ, ਉਹਨੂੰ ਅੱਧਾ ਕੁ ਜਾਰ ਨੂੰ ਭਰ ਲਓ ਪਾਣੀ ਦੇ ਨਾਲ, ਉਹਦੇ 'ਚ ਸਾਰੀ ਚੀਜ਼ਾਂ ਥੋੜ੍ਹੀ ਥੋੜ੍ਹੀ ਪਾ ਦਿਓ।
ਠੀਕ ਹੈ, ਠੀਕ ਹੈ,
ਜਿਵੇਂ ਭੂਮੀ ਆਂਵਲਾ ਪਾ ਲਿਆ, ਬ੍ਰਹਮੀ ਪਾ ਲਈ। ਹੁਣ ਬ੍ਰਹਮੀ ਹੈ, ਦਿਮਾਗ ਤੇ ਕੰਮ ਕਰੇਗੀ, ਬ੍ਰਹਮੀ ਪਾਤੀ ਤੁਸੀਂ ਥੋੜੀ ਜੀ, ਇਹਨੂੰ ਕੁੱਟ ਕੇ ਇਹਦਾ ਬੀਜ ਕੱਢ ਕੇ ਪਾਤਾ, ਬਹਿੜੇ ਦਾ ਬੀਜ ਪਾਤਾ, ਛੋਟੀ ਹਰੜ ਪਾ ਲਈ, ਦਾਰੂ ਹਰੀਦਰਾ ਸਕਿਨ ਦੇ ਉੱਤੇ ਕੰਮ ਕਰੇਗੀ, ਇਹ ਪਾ ਲਈ, ਗੋਖਰੂ ਪਾ ਲਿਆ ਮਾੜਾ ਜਿਹਾ, ਪਿੱਪਲ ਸੱਕ ਪਾ ਲਈ, ਜਟਾਮਾਸੀ ਪਾਤੀ, ਬ੍ਰੇਨ ਦੇ ਉੱਤੇ ਕੰਮ ਕਰੇਗੀ। ਜਦੋਂ ਤੁਸੀਂ ਇਹ ਸਾਰੀ ਚੀਜ਼ਾਂ ਪਾ ਲੈਂਦੇ ਹੋ, ਇਹ ਤੁਲਸੀ ਦਾ ਪਾਊਡਰ ਪਾ ਲਿਆ ਥੋੜਾ ਜਿਹਾ, ਇਹ ਸਾਰੀ ਚੀਜ਼ਾਂ ਜਦੋਂ ਭੂਮੀ ਆਂਵਲਾ ਪਾ ਲਿਆ, ਲੀਵਰ ਦੇ ਉੱਤੇ ਕੰਮ ਕਰਨ ਵਾਲੀ ਜੜੀ ਬੂਟੀ ਪਾ ਲਈ, ਇਹ ਸਾਰੀ ਜਦੋਂ ਤੁਸੀਂ ਜੜੀ ਬੂਟੀਆਂ ਪਾ ਲੈਂਦੇ ਹੋ, ਕਚਨਾਰ ਹੈ, ਇਹ ਕੰਮ ਕਰੇਗੀ, ਗੱਠਾਂ ਦੇ ਉੱਤੇ ਕੰਮ ਕਰੇਗੀ। ਇਹ ਜਦੋਂ ਆਪਾਂ ਸ਼ੰਖ ਪੁਸ਼ਪੀ ਹੈ, ਬ੍ਰੇਨ ਦੇ ਉੱਤੇ ਕੰਮ ਕਰਦੀ। ਇਹ ਜਦੋਂ ਤੁਸੀਂ ਸਾਰੀ ਜੜੀ ਬੂਟੀਆਂ ਪਾ ਲੀਆਂ, ਇਹਨੂੰ ਸਾਰੀ ਰਾਤ ਪਾਣੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਰਾਤ ਭਰ ਭਿਗਾਉਣ ਵਾਸਤੇ ਰੱਖ ਦਿਓ ਇਹਨੂੰ। ਇਹ ਦੇਖੋ ਲਓ, ਰੰਗ ਛੱਡ ਗਿਆ। ਇਹਨੂੰ ਇਹ ਬਣਾ ਲਿਆ ਤੁਸੀਂ ਸਾਰੀ ਚੀਜ਼ਾਂ ਦਾ ਮਿਕਸਚਰ। ਇਹ ਸਾਰੀ ਚੀਜ਼ਾਂ ਕੁੱਟ ਕੇ ਇਕੱਠੀ ਰੱਖ ਲਓ। ਇਹ ਸ਼ਤਾਵਰੀ ਹੈ, ਸ਼ਤਾਵਰੀ ਲੇਡੀਜ਼ ਵਾਸਤੇ ਰਾਮ ਬਣ ਕੇ ਆ ਗਿਆ, ਡਿਜ਼ੀਜ਼ ਵਾਸਤੇ ਇਹ ਪਾ ਲਿਆ।
ਠੀਕ ਹੈ।
ਇਹਦਾ ਸਾਰੀ ਰਾਤ ਭਿੱਜਣ ਕਰਕੇ ਇਹਦਾ ਸੱਤ ਇਸ ਪਾਣੀ ਚ ਆ ਜਾਏਗਾ।
ਠੀਕ ਹੈ।
ਇਹ ਆ ਗਿਆ ਇਸ ਪਾਣੀ 'ਚ ਸੱਤ। ਹੁਣ ਇਹਨੂੰ ਸਵੇਰੇ ਉਬਾਲ ਲਓ, ਜਦੋਂ ਪਾਣੀ ਚੌਥਾ ਹਿੱਸਾ ਰਹਿ ਜੇ,
ਠੀਕ ਹੈ।
ਇਹਨੂੰ ਛਾਨ ਕੇ ਦਿਨ 'ਚ ਇੱਕ ਵਾਰੀ ਪੀ ਲਓ। ਇਹ ਤੇ ਹੈ ਘਰੇ 5 ਰੁਪਏ 'ਚ ਆਪਣੇ ਆਪ ਨੂੰ ਸਵਸਥ ਰੱਖਣ ਵਾਲਾ ਕੰਮ, ਵੀ ਇਹ ਸਾਰੀ ਚੀਜ਼ਾਂ ਲੈ ਲਓ ਤੇ ਇਹ ਰੋਜ਼ ਬਣਾਈ ਜਾਓ, ਰੋਜ਼ ਉਬਾਲੀ ਜਾਓ ਤੇ ਇਹਨੂੰ ਵਰਤੀ ਕਰੀ ਜਾਓ।
ਠੀਕ ਹੈ। ਪੀ ਜਾਓ। ਠੀਕ ਹੈ।
ਜੇ ਟਾਈਮ ਨਹੀਂ ਹੈ, ਜਿਵੇਂ ਸਾਡੇ ਭਰਾ ਹੈ, ਫੋਰਨ ਤੋਂ ਬਹੁਤ ਜ਼ਿਆਦਾ ਕਾਲਸ ਆਉਂਦੀਆਂ ਜਾਂ ਘਰੇ ਜੋਬ ਕਰਦੇ ਹੈ, ਸਵੇਰੇ ਸ਼ਾਮ ਟਾਈਮ ਹੀ ਨਹੀਂ ਹੈ ਆਪਣੀ ਲਾਈਫ ਵਾਸਤੇ, ਉਹਨਾਂ ਵਾਸਤੇ ਫਿਰ ਅਸੀਂ ਇਹ ਸਾਰੀ ਚੀਜ਼ਾਂ ਬਣਾ ਕੇ ਤਿਆਰ ਕਰ ਲਈਆਂ।
ਸਰਵ ਰੋਗ ਨਾਸ਼ਕ ਕਾੜਾ।
ਸਰਵ ਰੋਗ ਨਾਸ਼ਕ ਕਾੜਾ ਨਾਮ ਦਿੱਤਾ ਵੀ ਸਾਰੇ ਰੋਗਾਂ ਤੇ। ਸਾਰੇ ਰੋਗ ਕੀ ਹੈ? ਬ੍ਰੇਨ ਦਾ ਹੈ, ਬ੍ਰਹਮੀ ਪੈ ਗਈ, ਸ਼ੰਖ ਪੁਸ਼ਪੀ ਪੈ ਗਈ, ਜਟਾਮਾਸੀ ਪੈ ਗਈ। ਲੀਵਰ ਵਾਸਤੇ ਭੂਮੀ ਆਂਵਲਾ ਪੈ ਗਿਆ, ਕਾਲਮੇਘ ਪੈ ਗਿਆ, ਗੱਠਾਂ ਵਾਸਤੇ ਪੁਨਰਨਵਾ ਪੈ ਗਿਆ ਤੇ ਆਪਣਾ ਕਚਨਾਰ ਪੈ ਗਈ, ਐਵੇਂ ਸ਼ਤਾਵਰੀ ਪਾਤੀ ਅਸੀਂ। ਪਿਸ਼ਾਬ ਦੀ ਪ੍ਰੋਬਲਮ ਵਾਸਤੇ ਗੋਖਰੂ ਪਾਤਾ, ਦਾਰੂ ਹਰੀਦਰਾ ਪਾਤਾ, ਸਕਿਨ ਵਾਸਤੇ ਦਾਰੂ ਹਰੀਦਰਾ ਪਾਤਾ, ਡਾਈਜੈਸ਼ਨ ਵਾਸਤੇ ਬਹੇੜਾ, ਹਰੜ, ਇਹ ਚੀਜ਼ਾਂ ਪਾ ਲੀਆਂ। ਸਾਰੀ ਚੀਜ਼ਾਂ ਆ ਗਈਆਂ ਨਾ ਇਹਦੇ 'ਚ। ਜਦੋਂ ਸਾਰੀ ਚੀਜ਼ਾਂ ਆ ਹੀ ਗਈਆਂ, ਫਿਰ ਇਹ ਸਾਰੇ ਰੋਗਾਂ ਨੂੰ ਖਤਮ ਕਰ ਦੇਗਾ, ਇਹ ਹੋਣ ਹੀ ਨਹੀਂ ਦੇਗਾ। ਫਿਰ ਇੰਦੀ ਇੱਕ ਚਮਚ, ਅੱਧਾ ਗਲਾਸ ਪਾਣੀ ਰਹੋ, ਇੰਦੀ ਇੱਕ ਚਮਚ ਪਾਓ, ਸਵੇਰੇ ਇੱਕ ਵਾਰੀ ਪੀ ਲਓ ਤੇ ਉਸ ਤੋਂ ਬਾਅਦ ਕੀ ਬਾਤ ਹੈ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਨੇ ਤੁਸੀਂ ਬਹੁਤ ਸਾਰੀਆਂ ਪ੍ਰੋਬਲਮਸ ਗਿਣਾਈਆਂ ਨੇ, ਬਹੁਤ ਜਿਹੜੇ ਮਰੀਜ਼ ਹੈਗੇ ਆ, ਪੇਸ਼ੈਂਟ ਹੈਗੇ, ਕ੍ਰੋਨਿਕਲ ਹੋ ਜਾਂਦੇ ਨੇ, ਪੁਰਾਣੇ ਹੋ ਜਾਂਦੇ ਨੇ, ਉਹ ਕਹਿੰਦੇ ਸਾਨੇ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੋਂ ਬਹੁਤ ਚੰਗੇ ਚੰਗੇ ਵੈਦਾਂ ਨਾਲ, ਹਕੀਮਾਂ ਨਾਲ ਅਸੀਂ ਕੰਸਲਟ ਵੀ ਕਰ ਲਿਆ, ਪਰ ਸਾਨੂੰ ਕੋਈ ਬਹੁਤਾ ਫਰਕ ਨਹੀਂ ਪਿਆ। ਫਿਰ ਜੇਕਰ ਤੁਹਾਡੇ ਨਾਲ 1 ਟੂ 1 ਮੀਟਿੰਗ ਕਰਨੀ ਹੋਵੇ, ਕੰਸਲਟ ਕਰਨਾ ਹੋਵੇ ਤੁਹਾਡੇ ਨਾਲ ਫੋਨ ਤੇ, ਜਿਹੜੇ ਸਾਡੇ ਭਰਾ ਬਾਹਰੋਂ ਤੁਹਾਨੂੰ ਫੋਨ, ਤੁਹਾਡੇ ਨਾਲ ਰਾਬਤਾ ਕਰਕੇ ਕਿਵੇਂ ਪ੍ਰੋਬਲਮ ਆਪਣੀ ਡਿਸਕਸ ਕਰ ਸਕਦੇ ਨੇ?
ਦੇਖੋ, ਮੇਰਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਇਸ ਨੰਬਰ ਤੇ ਫੋਨ ਕਰੋ।
ਤੁਸੀਂ ਦੂਰ ਰਹਿੰਦੇ ਹੋ ਤੇ ਫੋਨ ਤੇ ਗੱਲ ਕਰੋ। ਫੋਨ ਤੇ ਗੱਲ ਕਰਕੇ ਆਪਾਂ ਆਇਡੈਂਟੀਫਾਈ ਕਰ ਲਈਏ। ਮੰਨ ਲਓ ਹੁਣ ਲੀਵਰ ਦਾ ਪੇਸ਼ੈਂਟ ਹੈ ਕੋਈ, ਲੀਵਰ ਦਾ ਪੇਸ਼ੈਂਟ ਫੋਨ ਤੇ ਗੱਲ ਕਰਦਾ ਹੈ, ਉਹ ਸੋਚਦਾ ਹੈ ਵੀ ਮੈਂ ਇਹ ਸਰਵ ਰੋਗਨਾਸ਼ਕ ਕਾੜਾ ਮੰਗਾ ਲਾਂ। ਲੀਵਰ ਦੇ ਪੇਸ਼ੈਂਟ ਦੇ ਉੱਤੇ ਇਹ ਕਾੜਾ 30 ਪੈਸੇ ਕੰਮ ਕਰੇਗਾ।
ਠੀਕ ਹੈ।
ਕਿਡਨੀ ਦੇ ਮਰੀਜ਼ ਦੇ ਉੱਤੇ ਕਾੜਾ 30 ਪੈਸੇ ਕੰਮ ਕਰੇਗਾ, ਦਿਮਾਗ ਦੇ ਮਰੀਜ਼ ਦੇ ਉੱਤੇ 30 ਪੈਸੇ ਕੰਮ ਕਰੇਗਾ, ਡਾਈਜੈਸ਼ਨ ਵਾਲੇ ਦੇ ਉੱਤੇ 30 ਪੈਸੇ ਕੰਮ ਕਰੇਗਾ, ਹੌਲੀ ਹੌਲੀ ਪਰ ਬੋਡੀ ਦੇ ਉੱਤੇ 100 ਪੈਸੇ ਕੰਮ ਕਰੇਗਾ।
ਠੀਕ ਹੈ।
ਅਲੱਗ-ਅਲੱਗ ਆਰਗਨਸ ਹੈ। ਜਦੋਂ ਪੇਸ਼ੈਂਟ ਕਹਿੰਦਾ ਮੈਨੂੰ ਲੀਵਰ ਦੀ ਪ੍ਰੋਬਲਮ ਹੈ, ਫਿਰ ਅਸੀਂ ਆਇਡੈਂਟੀਫਾਈ ਕਰਨੇ ਆ ਇਹਨੂੰ ਕੋਈ ਸਪੈਸੀਫਿਕ ਦਵਾਈ ਤੇ ਨਹੀਂ ਦੇਣੀ, ਉਹ ਲੀਵਰ ਦੀ ਜੜੀ ਬੂਟੀਆਂ ਹੋਰ ਨਾਲੇ ਲਾ ਦਈਏ ਤਾਂ ਕਿ 30 ਨੂੰ ਅਸੀਂ 100 ਬਣਾ ਦਈਏ।
ਓਕੇ, ਠੀਕ ਹੈ, ਠੀਕ ਹੈ। ਜਿਹੜਾ ਸਪੈਸੀਫਿਕ ਤੁਸੀਂ ਲੀਵਰ ਵਾਸਤੇ ਬਣਾਇਆ ਕਾੜਾ, ਠੀਕ ਹੈ,
ਸਪੈਸੀਫਿਕ ਲੀਵਰ ਵਾਸਤੇ ਹੈ। ਐਵੇਂ ਹੀ ਹਾਰਟ ਦੀ ਪ੍ਰੋਬਲਮ ਵਾਸਤੇ ਪੇਸ਼ੈਂਟ ਆ ਗਿਆ।
ਠੀਕ ਹੈ,
ਹਾਰਟ ਦੀ ਪ੍ਰੋਬਲਮ ਪਹਿਲੇ ਦਿਨ ਤੇ ਹੁੰਦੀ ਨਹੀਂ।
ਹਾਂਜੀ,
ਹਾਰਟ ਦੀ ਬਲੋਕੇਜ ਜਦੋਂ ਹੁੰਦੀ ਹੈ, ਪਹਿਲੇ ਥੋੜੀ ਬਲੋਕੇਜ ਹੁੰਦੀ ਹੈ, ਦੇਖੋ ਥੋੜੀ ਬਲੋਕੇਜ, ਉਸ ਤੋਂ ਵੱਧ, ਉਸ ਤੋਂ ਵੱਧ, ਉਸ ਤੋਂ ਬਾਅਦ ਫਿਰ ਬੰਦ ਹੁੰਦੀ ਹੈ।
ਠੀਕ ਹੈ,
ਜੇ ਮਰੀਜ਼ ਆ ਗਿਆ ਮੈਨੂੰ ਸਾਹ ਚੜਦਾ ਹੈ ਜੀ, ਮੈਨੂੰ ਪ੍ਰੋਬਲਮ ਹੈ, ਉਹ ਪਹਿਲੇ ਦਿਨ ਤੋਂ ਇਹ ਕੰਮ ਕਰੇਗਾ, ਪਰ ਨਾਲੇ ਜਿਹਦੇ 'ਚ ਅਰਜੁਨ ਛਾਲ, ਤਮਾਸਾ, ਪੁਸ਼ਕਰ ਮੂਲ ਜ਼ਿਆਦਾ ਹੈ, ਉਹ ਚੀਜ਼ ਨਾਲੇ ਅਸੀਂ ਐਡ ਕਰ ਦਾਂਗੇ ਤੇ ਪੈਸੇ ਕੰਮ ਕਰੇਗਾ। ਫੋਨ ਕਰੋ, ਆਪਣੀ ਪ੍ਰੋਬਲਮ ਡਿਸਕਸ ਕਰੋ, ਉਸ ਤੋਂ ਬਾਅਦ ਦਵਾਈ ਮੰਗਾਓ। ਨਹੀਂ ਦਿਖਾਣਾ ਚਾਹੁੰਦੇ ਹੋ, ਫੋਨ ਕਰਕੇ ਅਪਾਇੰਟਮੈਂਟ ਲੈ ਕੇ ਦਿਖਾ ਸਕਦੇ ਹੋ। ਮਿਲਣਾ ਬੜਾ ਸੌਖਾ ਹੈ ਮੈਨੂੰ, ਬਸ ਅਪਾਇੰਟਮੈਂਟ ਲੈ ਕੇ ਆਓ। ਨਹੀਂ ਤੇ ਘਰੇ ਬੈਠੇ ਜਿਹਨੂੰ ਲੱਗਦਾ ਮੈਨੂੰ ਕੋਈ ਬਿਮਾਰੀ ਨਹੀਂ ਤੇ ਮੈਨੂੰ ਬਿਮਾਰੀ ਨਾ ਲੱਗੇ, ਚੁੱਪ ਚੁੱਪ ਚਾਪ ਇਹਨੂੰ ਫੋਨ ਮਾਰੋ ਤੇ ਇਹਨੂੰ ਆਰਡਰ ਕਰ ਲਓ ਉਸੇ ਟਾਈਮ ਜੀ।
ਠੀਕ ਹੈ, ਐਕਟਿਵ ਰਹੇ ਸਰੀਰ, ਓਕੇ। ਤੇ ਡਾਕਟਰ ਸਾਹਿਬ, ਜਿਨ੍ਹਾਂ ਦਾ ਸਰੀਰ ਸਾਰਾ ਦਿਨ ਥੱਕਿਆ ਥੱਕਿਆ ਜਿਹਾ ਰਹਿੰਦਾ ਜੀ, ਕੰਮ ਤੇ ਜਾਂਦੇ ਨੇ, ਕਹਿੰਦੇ ਨੇ ਵੀ ਅੱਜ ਕੰਮ ਦਾ ਹੀ ਰੇਲ ਬਣਾ ਦਿਆਂਗੇ, ਅੱਜ ਕੰਮ ਦੇ ਫੱਟੇ ਚੱਕ ਦਿਆਂਗੇ, ਪਰ ਜਾਣ ਸਾਰ ਫੇਰ ਸੁਸਤ ਹੋ ਜਾਂਦੇ ਨੇ।
ਦੇਖੋ, ਜਦੋਂ ਬਾਡੀ 'ਚ ਮਿਨਰਲਸ ਦੀ ਕਮੀ ਹੋ ਜਾਂਦੀ ਹੈ, ਵਿਟਾਮਿਨਸ ਦੀ ਕਮੀ ਹੋ ਜਾਂਦੀ ਹੈ, ਬਾਡੀ ਥਕਾਵਟ ਮੰਨਦੀ ਹੈ।
ਠੀਕ ਹੈ,
ਕੈਲਸ਼ੀਅਮ ਦੀ ਕਮੀ ਸਾਡੇ ਸਾਰੇ ਦੇਸ਼ 'ਚ ਹੈ, ਵਿਟਾਮਿਨ B12 ਦੀ ਕਮੀ ਸਾਰੇ ਦੇਸ਼ 'ਚ ਹੈ, ਮੈਗਨੀਸ਼ੀਅਮ ਦੀ ਕਮੀ ਹੈਗੀ।
ਠੀਕ,
ਉਹ ਸਾਰੀ ਚੀਜ਼ਾਂ ਨੂੰ ਇਹ ਪੂਰਾ ਕਰਦਾ।
ਠੀਕ, ਠੀਕ ਹੈ,
ਇਹ ਮਲਟੀ ਵਿਟਾਮਿਨ ਤੇ ਇਸ ਤੋਂ ਉੱਤੇ ਹੈ ਹੀ ਨਹੀਂ ਜੀ ਕੋਈ। ਇਹ ਤੇ ਇੱਕ ਚਮਚ ਲੈ ਲਈ, ਪੂਰੀ ਥਕਾਵਟ ਦੂਰ ਹੈ ਸਰੀਰ ਦੀ, ਕਿਉਂਕਿ ਤੁਹਾਡੇ ਔਰਗਨ ਗਰੀਸ ਹੋ ਗਏ ਨਾ।
ਠੀਕ ਹੈ, ਹਾਂਜੀ
ਜਦੋਂ ਤੁਹਾਡੀ ਮਸ਼ੀਨ ਨੂੰ ਹੀ ਗਰੀਸ ਮਿਲ ਗਈ, ਤੇਲ ਮਿਲ ਗਿਆ, ਕੀ ਹੋਏਗਾ? ਉਹ ਆਪਣੀ ਪੂਰੀ ਸਪੀਡ ਨਾਲ ਚੱਲੇਗੀ। ਇਹ ਉਹ ਕੰਮ ਕਰਦਾ ਫਿਰ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਨੇ ਸਰਵ ਰੋਗ ਨਾਸ਼ਕ ਕਾੜਾ ਜਿਹੜਾ ਸਾਡੇ ਕੋਲ ਇੰਟਰੋਡਿਊਸ ਕਰਵਾਇਆ, ਉਹਨਾਂ ਦਾ ਕਹਿਣਾ ਹੈ ਕਿ ਚਾਹੇ ਦਿੱਕਤ ਨੀਂਦ ਦੀ ਹੋਵੇ, ਦਿੱਕਤ ਪੇਟ 'ਚ ਹੋਵੇ ਜਾਂ ਦਿੱਕਤ ਫਿਰ ਪਿਸ਼ਾਬ ਦੇ ਵਿੱਚ ਹੋਵੇ, ਦਿੱਕਤ ਕਿਡਨੀ ਦੇ ਵਿੱਚ ਹੋਵੇ, ਤਾਂ ਜਾਂ ਤਾਂ ਘਰ ਦੇ ਵਿੱਚ 5 ਰੁਪਏ ਇੱਕ ਡੋਜ਼ ਦੀ ਬਣਦੀ ਹੈ, ਇਹ ਘਰੇ ਬਣਾ ਸਕਦੇ ਨੇ। 18-19 ਚੀਜ਼ਾਂ ਨੇ ਜਿਹੜੀਆਂ ਡਾਕਟਰ ਸਾਹਿਬ ਨੇ ਇੱਥੇ ਰੱਖੀਆਂ ਨੇ, ਜਾਂ ਫਿਰ ਇਹ ਸਰਵ ਰੋਗ ਨਾਸ਼ਕ ਕਾੜਾ ਹੈਗਾ, ਉਹਦਾ ਇੱਕ ਚਮਚਾ ਆਪਣੀ ਜ਼ਿੰਦਗੀ ਦੀ ਰੂਟੀਨ ਦਾ ਹਿੱਸਾ ਬਣਾ ਲੈਣ। ਜਿਹੜੇ ਲੋਕ ਥਕਾਵਟ ਜ਼ਿਆਦਾ ਮਹਿਸੂਸ ਕਰਦੇ ਨੇ, ਜਿਨ੍ਹਾਂ ਨੂੰ ਪਿਸ਼ਾਬ ਦੀ ਕੋਈ ਦਿੱਕਤ ਆਉਂਦੀ ਹੈ, ਗਦੂਦਾਂ ਦੀ ਦਿੱਕਤ ਆਉਂਦੀ ਹੈ, ਤਾਂ ਡਾਕਟਰ ਸਾਹਿਬ ਦਾ ਕਹਿਣਾ ਕਿ ਬਾ ਕਮਾਲ ਢੰਗ ਨਾਲ ਜਿਹੜਾ ਉਹਨਾਂ ਦੀ ਦਿੱਕਤ ਪਰੇਸ਼ਾਨੀ ਹੈ ਜਿਹੜੀ ਉਹ ਦੂਰ ਹੋ ਸਕਦੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਵਿਵੇਕ ਆਹੂਜਾ ਸਾਹਿਬ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਰਾਬਤਾ ਕਰ ਸਕਦੇ ਹੋ। ਜੇਕਰ ਤੁਸੀਂ ਫੋਰਨ ਦੇ ਵਿੱਚ ਬੈਠੇ ਹੋ ਤਾਂ ਵੀ ਉਹ ਤੁਹਾਡੀ ਜਿਹੜੀ ਡਿਟੇਲ ਲੈ ਕੇ ਤੁਹਾਡੇ ਨਾਲ ਡਿਸਕਸ ਕਰਕੇ ਡਾਕਟਰ ਸਾਹਿਬ ਤੁਹਾਡੇ ਮੁਤਾਬਕ ਨੁਸਖਾ ਫਾਰਮੂਲਾ ਤੁਹਾਨੂੰ ਰਿਕਮੈਂਡ ਵੀ ਕਰਦੇ ਨੇ, ਔਰ ਜੇ ਲੋੜ ਪੈਣ ਤੇ ਤਾਂ ਦਵਾਈ ਵੀ ਉਹ ਜ਼ਰੂਰ ਰਿਕਮੈਂਡ ਕਰਦੇ ਨੇ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਫਿਲਹਾਲ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।